ਹਾਂਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੀ ਅੱਜ ਇਨਫਰਮੇਸ਼ਨ ਲੈ ਕੇ ਆਏ ਆ ਉਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੈ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧਿਏ ਜਿਹੜੇ ਦੋਸਤ ਸਾਡੇ YouTube ਚੈਨਲ ਤੇ ਜੁੜੇ ਨੇ ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਨਾਲ ਤੇ ਜਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ ਸੋ ਦੋਸਤੋ ਕਈ ਵੀਰਾਂ ਦਾ YouTube ਤੇ ਤੇ WhatsApp Facebook ਤੇ ਵੀ ਜਿਹੜਾ ਕਮੈਂਟ ਆ ਰਿਹਾ ਸੀ ਕਿ ਸਾਨੂੰ ਦੱਸਿਆ ਜਾਵੇ ਜੇਕਰ ਅਸੀਂ ਲੋਨ ਨਹੀਂ ਪਰਦੇ ਤਾਂ ਬੈਂਕ ਕੀ ਕਰ ਸਕਦਾ ਹੈ ਪਾਬ ਕੇ ਰਿਕਵਰੀ ਕਿਵੇਂ ਕਰੇਗਾ ਬੈਂਕ ਅੱਜ ਦੀ ਵੀਡੀਓ ਇਸ ਟਾਪਿਕ ਲਈ ਲੈ ਕੇ ਆਏ ਆਂ ਸੋ ਵੀਡੀਓ ਪੂਰੀ ਵਾਜ ਜ਼ਰੂਰ ਕਰਿਓ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ ਤੇ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅੱਗੇ ਵੀ ਕਿਸੇ ਦੇ ਕੰਮ ਆ ਸਕੇ ਸੋ ਗੱਲ ਕਰਦੇ ਆਂ ਬੈਂਕ ਕੀ ਕਰ ਸਕਦਾ ਜੇਕਰ ਅਸੀਂ ਲੋਨ ਨਹੀਂ ਪਰਦੇ ਸਾਡੇ ਸਹਾਇਕੀ ਬੈਂਕ ਭੈਤੀ ਵੀਰ ਜੀ ਜੜੀ ਨੇ ਤੁਹਾਨੂੰ ਪੂਰਾ ਇਹਦਾ ਵੇਰਵਾ ਜਿਹੜਾ ਉਹ ਦੇਣਗੇ ਸੋ ਤੁਸੀਂ ਵੀਡੀਓ ਪੂਰੀ ਬਾਤ ਜ਼ਰੂਰ ਕਰਿਓ ਆਓ ਜਾਣਦੇ ਹਾਂ ਕਿ ਬੈਂਕ ਕੀ ਕਰ ਸਕਦਾ ਹੈ ਜੇਕਰ ਤੁਸੀਂ ਵੀ ਆਪਣੇ ਕਿਸੇ ਲੋਨ ਦੀ ਕਿਸ਼ਤ ਟਾਈਮ ਤੇ ਨਹੀਂ ਭਰ ਪਾ ਰਹੇ ਤਾਂ ਕੀ ਹੋਏਗਾ ਕਿ ਰਿਕਵਰੀ ਜਨ ਸਿੱਧੇ ਤੁਹਾਡੇ ਘਰੇ ਆ ਜਾਣਗੇ ਕਿ ਤੁਹਾਨੂੰ ਕੋਰਟ ਤੋਂ ਨੋਟਿਸ ਆਉਣੇ ਸ਼ੁਰੂ ਹੋ ਜਾਣਗੇ ਇਹਦਾ ਪੂਰਾ ਪ੍ਰੋਸੈਸ ਕੀ ਹੈ ਤੇ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ ਤੁਹਾਡੇ ਕੀ ਰਾਈਟਸ ਨੇ ਜਾਂ ਫਿਰ ਆਰਬੀਆਈ ਦਾ ਇਹਦੇ ਬਾਰੇ ਕੀ ਕਹਿਣਾ ਹੈ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਗੁੱਝਾਣਾਗੇ ਇਸ ਵੀਡੀਓ ਨੂੰ ਦੇਖਣ ਵਾਲੇ ਲੋਕ ਉਹ ਹੋਣਗੇ ਜਿਨ੍ਹਾਂ ਦੀ ਜਾਂ ਤਾਂ ਸ਼ਾਇਦ ਕੋਈ ਕਿਸ਼ਤ ਲੇਟ ਹੋ ਗਈ ਹੋएगी ਤੇ ਜਾਂ ਫਿਰ ਇਦਾਂ ਲੱਗ ਰਿਹਾ ਹੋਵੇਗਾ ਵੀ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਕਿਸ਼ਤ ਲੇਟ ਹੋ ਜਾਏਗੀ ਤੇ ਮੋਸਟਲੀ ਇਦਾਂ ਦੇ ਕੇਸ ਦੇ ਵਿੱਚ ਜ਼ਿਆਦਾਤਰ ਲੋਕ ਡਰੇ ਹੀ ਹੋਣਗੇ ਤਾਂ ਪਹਿਲਾਂ ਤੁਹਾਡਾ ਡਰੀ ਖਤਮ ਕਰ ਲੈਣੇ ਆ ਪਹਿਲਾਂ ਆਪਾਂ ਇਹ ਹੀ ਦੇਖ ਲੈਣੇ ਆ ਵੀ ਤੁਹਾਡੇ ਕੀ ਰਾਈਟਸ ਨੇ ਤੁਸੀਂ ਕੀ ਕਰ ਸਕਦੇ ਹੋ ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾ ਰੂਲ ਹੁੰਦਾ ਫੇਅਰ ਪ੍ਰੈਕਟਿਸ ਕੋਡ ਇਹ ਸਾਰੇ ਰੂਲ ਜਿਹੜੇ ਹੈਗੇ ਨੇ ਇਹ RBI ਦੀ ਵੈਬਸਾਈਟ ਤੇ ਪਬਲਿਸ਼ ਕੀਤੇ ਹੋਇਆ ਕੋਈ ਮੈਂ ਆਪਣੇ ਮਨ ਤੋਂ ਬਣਾ ਕੇ ਨਹੀਂ ਦੱਸ ਰਿਹਾ ਜਿਹੜਾ ਫੇਅਰ ਪ੍ਰੈਕਟਿਸ ਕੋਡ ਹੈ ਉਹਦੇ ਵਿੱਚ RBI ਕਹਿੰਦਾ ਹੈ ਕਿ ਜਿਹੜਾ ਡਿਫਾਲਟਰ ਹੈ ਉਹਨੂੰ ਰਿਸਪੈਕਟਫੁਲੀ ਟਰੀਟ ਕੀਤਾ ਜਾਵੇ ਕੋਈ ਹਰਾਸਮੈਂਟ ਕੋਈ ਬੁੱਲੀਂਗ ਕੋਈ ਡਰਾਉਣਾ ਤੁਮਕਣਾ ਇਹ ਸਾਰਾ ਕੁਝ ਨਹੀਂ ਚੱਲੇਗਾ ਡਿਫਾਲਟਰ ਨੂੰ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਏਗਾ ਦੂਸਰਾ ਰੂਲ ਹੈ ਰਿਲੇਟਡ ਟੂ ਪ੍ਰਾਈਵੇਸੀ ਐਂਡ ਕਨਫਿਡੈਂਸ਼ੀਅਲਿਟੀ RBI ਕਹਿੰਦਾ ਅਭੀ ਜੋ ਡੇਡ ਇਨਫੋਰਮੇਸ਼ਨ ਹੈ ਜਿਵੇਂ ਫੋਨ ਨੰਬਰ ਵਗੈਰਾ ਉਹਨੂੰ ਪ੍ਰਾਈਵੇਟ ਰੱਖਿਆ ਜਾਵੇਗਾ ਬੈਂਕ ਕਦੇ ਵੀ ਐਦਾਂ ਨਹੀਂ ਕਰ ਸਕਦਾ ਵੀ ਤੁਹਾਡੇ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ ਤੀਸਰਾ ਰੂਲ ਹੈ ਰਿਕਵਰੀ ਏਜੰਟਸ ਦੇ ਰਿਲੇਟਡ ਸਭ ਤੋਂ ਪਹਿਲਾਂ ਤਾਂ ਜਿਹੜਾ ਰਿਕਵਰੀ ਏਜੰਟ ਹੈ ਉਹ ਜਦੋਂ ਵੀ ਆਏਗਾ ਤੁਹਾਡੇ ਨਾਲ ਕਾਲ ਤੇ ਟਾਈਮ ਫਿਕਸ ਕਰਕੇ ਹੀ ਆਏਗਾ ਉਸ ਤੋਂ ਬਾਅਦ ਉਹਨਾਂ ਕੋਲ ਇੱਕ ਆਈਡੀ ਕਾਰਡ ਹੋਣਾ ਚਾਹੀਦਾ ਤੇ ਉਹਨਾਂ ਕੋਲ ਇੱਕ ਬੈਂਕ ਤੋਂ ਲੈਟਰ ਵੀ ਹੋਣਾ ਚਾਹੀਦਾ ਹੈ ਕਿ ਬੈਂਕ ਨੇ ਉਹਨਾਂ ਨੂੰ ਰਿਕਵਰੀ ਕਰਨ ਲਈ ਤੁਹਾਡੇ ਕੋਲੇ ਅਥਾਰਾਈਜ਼ ਕੀਤਾ ਹੈ ਤੇ ਉਸ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਉਹ ਇੱਕ ਫਿਕਸਡ ਟਾਈਮ ਦੇ ਵਿੱਚ ਹੀ ਆ ਸਕਦਾ ਹੈ ਜਨਰਲੀ 7 ਵਜੇ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਤੁਹਾਡੇ ਘਰ ਨਹੀਂ ਆ ਸਕਦਾ ਵੈਸੇ ਤਾਂ ਹੋਰ ਵੀ ਬਹੁਤ ਸਾਰੇ ਰੂਲਸ ਨੇ ਬਟੇ ਮोटे-ਮोटे ਤਿੰਨਾਂ ਚਾ ਰੂਲਸ ਇਦਾਂ ਦੇ ਨੇ ਜੋ ਕਸਟਮਰਸ ਨੂੰ ਪਤਾ ਹੋਣੇ ਚਾਹੀਦੇ ਨੇ ਜਿੰਨਾ ਤੋਂ ਕਸਟਮਰ ਸਭ ਤੋਂ ਵੱਧ ਡਰੇ ਹੁੰਦੇ ਆ ਚਲੋ ਹੁਣ ਆਪਾਂ ਦੇਖ ਲੈਣਾ ਵੀ ਇਹ ਰਿਕਵਰੀ ਦਾ ਪ੍ਰੋਸੈਸ ਕੀ ਹੁੰਦਾ ਹੈ ਤੇ ਇੱਥੇ ਅਸੀਂ ਥੋੜੀਆਂ ਜਿਹੀਆਂ ਟੈਕਨੀਕਲ ਗੱਲਾਂ ਕਰਾਂਗੇ ਇਹ ਵਾਲੇ ਪਾਰਟ ਨੂੰ ਨਾ ਥੋੜਾ ਜਿਹਾ ਗੌਰ ਨਾਲ ਸੁਣਿਓ ਰਿਕਵਰੀ ਦਾ ਪ੍ਰੋਸੈਸ ਸਮਝਣ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਹੁਣ ਤੁਸੀਂ ਸੋਚ ਰਹੇ ਹੋਗੇ ਵੀ ਤਿੰਨ ਚਾਰ ਤਰ੍ਹਾਂ ਦੇ ਤਾਂ ਮੈਨੂੰ ਹੀ ਪਤਾ ਪਰਸਨਲ ਲੋਨ ਹੋਮ ਲੋਨ ਕਾਰ ਲੋਨ ਐਜੂਕੇਸ਼ਨ ਲੋਨ ਤੁਹਾਡੀ ਗੱਲ ਸਹੀ ਹੈ ਬਟ ਜਿੰਨੇ ਵੀ ਲੋਨ ਨੇ ਨਾ ਇਹਨਾਂ ਨੂੰ ਦੋ ਬਾਕਟ ਦੇ ਵਿੱਚ ਰੱਖਿਆ ਜਾ ਸਕਦਾ ਹੈ ਸਿਕਿਉਰਡ ਤੇ ਅਨਸਿਕਿਉਰਡ ਜਿੰਨੇ ਵੀ ਲੋਨ ਆਉਂਦੇ ਆ ਦੋ ਬਾਕਟ ਚ ਹੀ ਆਉਂਦੇ ਆ ਤੇ ਦੋਨਾਂ ਦਾ ਰਿਕਵਰੀ ਪ੍ਰੋਸੈਸ ਅਲੱਗ-ਅਲੱਗ ਹੁੰਦਾ ਆ ਆਪਾਂ ਇੱਕ-ਇੱਕ ਕਰਕੇ ਦੋਨਾਂ ਦਾ ਪ੍ਰੋਸੈਸ ਸਮਝ ਲੈਨੇ ਆ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਅਨਸਿਕਿਉਰਡ ਲੋਨ ਦੀ ਜਿਹਦੇ ਵਿੱਚ ਮੈਕਸਿਮਮ ਡਿਫਾਲਟ ਹੁੰਦਾ ਏ ਜੇਕਰ ਤੁਹਾਡੇ ਕਿਸੇ ਅਨਸਿਕਿਉਰਡ ਲੋਨ ਦੀ ਕਿਸ਼ਤ ਡਿਲੇ ਹੁੰਦੀ ਆ ਤਾਂ ਬੈਂਕ ਤੁਹਾਨੂੰ ਤਿੰਨ ਬਾਕਟਸ ਦੇ ਵਿੱਚ ਰੱਖਦਾ ਤੇ ਉਹ ਬਾਕਟਸ ਡਿਪੈਂਡ ਕਰਦੀਆਂ ਨੇ ਵੀ ਤੁਹਾਡੀ ਜਿਹੜੀ ਕਿਸ਼ਤ ਆ ਉਹ ਕਿੰਨਾ ਲੇਟ ਹੋਈ ਆ ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੀ ਕੈਟਾਗਰੀ ਆ 0 ਟੂ 30 ਡੀਪੀਡੀ ਡੀਪੀਡੀ ਦਾ ਮਤਲਬ ਹੈ ਡੇਜ਼ ਪਾਸਟਿਵ ਮਤਲਬ ਕਿ ਜਿਹੜੀ ਤੁਹਾਡੀ ਕਿਸ਼ਤ ਆ ਉਹ ਕਿੰਨੇ ਦਿਨ ਲੇ ਜੇਕਰ ਇਹ ਹਜੇ 30 ਦਿਨਾਂ ਤੋਂ ਘੱਟ ਲੇਟ ਹੋਈ ਹੈ ਤਾਂ ਤੁਹਾਨੂੰ ਇਹ ਪਹਿਲੀ ਕੈਟਾਗਰੀ ਚ ਰੱਖਿਆ ਜਾਂਦਾ ਹੈ ਇਸ ਕੈਟਾਗਰੀ ਦੇ ਵਿੱਚ ਬੈਂਕ ਤੁਹਾਡੇ ਤੇ ਕੋਈ ਬਹੁਤਾ ਸੀਰੀਅਸ ਐਕਸ਼ਨ ਨਹੀਂ ਲੈਂਦਾ ਬਸ ਤੁਹਾਡਾ ਜਿਹੜਾ ਡਾਟਾ ਹੈ ਉਹ ਇੱਕ ਥਰਡ ਪਾਰਟੀ ਏਜੰਸੀ ਨਾਲ ਸ਼ੇਅਰ ਕਰ ਦਿੱਤਾ ਜਾਂਦਾ ਜਿੰਨਾ ਤੋਂ ਤੁਹਾਨੂੰ ਹਰ 2-3 ਦਿਨ ਬਾਅਦ ਇੱਕ ਕਾਲ ਆਉਂਦੀ ਹੈ ਵੀ ਤੁਹਾਡੀ ਕਿਸ਼ਤ ਭਰਨ ਲਈ ਐਜ਼ਾ ਰਿਮਾਈਂਡਰ ਦੇ ਤੌਰ ਤੇ ਹੁਣ ਜਿਵੇਂ ਹੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਪਣੀ ਕਿਸ਼ਤ ਲੇਟ ਕਰਦੇ ਹੋ ਤਾਂ ਪਹਿਲੇ 3 ਦਿਨ ਤੱਕ ਤੁਹਾਡੇ ਕ੍ਰੈਡਿਟ ਸਕੋਰ ਤੋਂ ਕੋਈ ਇੰਪੈਕਟ ਨਹੀਂ ਪੈਂਦਾ 3 ਦਿਨਾਂ ਦਾ ਗ੍ਰੇਸ ਪੀਰੀਅਡ ਮਿਲ ਜਾਂਦਾ ਹੈ ਉਸ ਤੋਂ ਬਾਅਦ ਤੁਹਾਡਾ ਜਿਹੜਾ ਹੁਣ ਉਸ ਤੋਂ ਬਾਅਦ ਜੇਕਰ ਤੁਹਾਡੀ ਕਿਸ਼ਤੀ ਦਿਨਾਂ ਤੋਂ ਵੱਧ ਲੇਟ ਹੁੰਦੀ ਹੈ ਤਾਂ ਬੈਂਕ ਤੁਹਾਨੂੰ ਇੱਥੇ ਥੋੜਾ ਜਿਹਾ ਵੱਧ ਸੀਰੀਅਸ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਤੁਹਾਨੂੰ 30 ਤੋਂ 60 ਡੀਪੀਡੀ ਵਾਲੀ ਕੈਟਾਗਰੀ ਚ ਮੂਵ ਕਰ ਦਿੱਤਾ ਜਾਂਦਾ ਹੈ। ਐਡੀਸ਼ਨਲੀ ਬੈਂਕ ਤੁਹਾਨੂੰ ਇੱਕ ਐਸਐਮਈ 1 ਕੈਟਾਗਰੀ ਦੇ ਵਿੱਚ ਵੀ ਸ਼ਿਫਟ ਕਰ ਦਿੰਦਾ ਹੈ। ਐਸਐਮਈ ਦਾ ਮਤਲਬ ਹੁੰਦਾ ਹੈ ਸਪੈਸ਼ਲ ਮੈਂਸ਼ਨ ਅਕਾਊਂਟ। ਇਹਦਾ ਮਤਲਬ ਹੈ ਵੀ ਤੁਹਾਡੇ ਅਕਾਊਂਟ ਦੀ ਅਲੱਗ ਤੋਂ ਟੈਗਿੰਗ ਕਰ ਦਿੱਤੀ ਗਈ ਤੇ ਦੋਨਾਂ ਬੈਂਕ ਤੇ ਆਰਬੀਆਈ ਦੋਨਾਂ ਦੁਆਰਾ ਤੁਹਾਡੇ ਜਿਹੜਾ ਅਕਾਊਂਟ ਹੈ ਉਹ ਫਲੈਗਡ ਕਰ ਦਿੱਤਾ ਜਾਏਗਾ। ਇੰਟਰਨਲੀ ਇਹ ਜਿਹੜੀ ਐਸ ਮੈਂਕੰਦੇ ਵਿੱਚ ਡਾਲੀ ਇਹਨਾਂ ਨੂੰ ਬਹੁਤ ক্লোਜ਼ ਤਾਂ ਜਾਂਦਾ ਹੈ ਮੈਂਕੰਦੇ ਵਿੱਚ ਸਪੈਸ਼ਲ ਡਿਪਾਰਟਮੈਂਟਸ ਹੁੰਦੇ ਆ ਇਹਨਾਂ ਲਿਸਟ ਨੂੰ ਮੋਨੀਟਰ ਕਰਨ ਦੇ ਲਈ ਇਹ ਜਿਹੜੀ 30 ਤੋਂ 60 ਡੀਪੀਡੀ ਵਾਲੀ ਕੈਟਾਗਰੀ ਹੈ ਇਹਦੇ ਵਿੱਚ ਜਿਹੜੀ ਰਿਕਵਰੀ ਹੈ ਜੰਤੋਂ ਕਾਲਸ ਦੀ ਫ੍ਰੀਕੁਐਂਸੀ ਕਾਫੀ ਵੱਜ ਜਾਂਦੀ ਹੈ ਜਿਹੜੇ ਰਿਕਵਰੀ ਜਨਸ ਹੁੰਦੇ ਆ ਉਹ ਕਾਫੀ ਅਗਰੈਸਿਵਲੀ ਫੋਲੋ ਅਪ ਕਰਦੇ ਆ ਹੁਣ ਜੇ 60 ਦਿਨਾਂ ਤੱਕ ਵੀ ਤੁਸੀਂ ਆਪਣੀ ਕਿਸ਼ਤ ਨਹੀਂ ਭਰ पाए ਤਾਂ ਆਟੋਮੈਟਿਕਲੀ ਤੁਸੀਂ 60 ਟੂ 90 ਡੀਪੀਡੀ ਵਾਲੀ ਕੈਟਾਗਰੀ ਦੇ ਵਿੱਚ ਮੂਵ ਹੋ ਜੂਗੇ ਇੱਥੇ ਬੈਂਕ ਦੀ ਟੈਂਸ਼ਨ ਬਿਲਕੁਲ ਪੀਕ ਤੇ ਪਹੁੰਚ ਜਾਂਦੀ ਹੈ ਬੈਂਕ ਨੂੰ ਸਮਝ ਆ ਜਾਂਦਾ ਵੀ ਜੇਕਰ ਹੁਣ ਤੱਕ ਕਿਸ਼ਤ ਭਰ ਨਹੀਂ ਹੁੰਦੀ ਤਾਂ ਭਰਤਣ ਦਾ ਇਸ ਤੋਂ ਬਾਅਦ ਪੈਸਾ ਆਉਣਾ ਮੁਸ਼ਕਲ ਹੈ ਤੇ ਇੱਥੇ ਤੁਹਾਡਾ ਅਕਾਊਂਟ ਐਸਐਮਏ2 ਕੈਟਾਗਰੀ ਦੇ ਵਿੱਚ ਪਾ ਦਿੱਤਾ ਜਾਂਦਾ ਜੋ ਕਿ ਰਿਸਕੀਸਟ ਕੈਟਾਗਰੀ ਹੈ ਬੈਂਕ ਤੇ ਆਰਬੀਆਈ ਦੇ ਲਈ ਹੁਣ ਇਹਦੇ ਵਿੱਚ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਦਿਨ ਦੇ ਵਿੱਚ ਤੁਹਾਨੂੰ ਕਾਫੀ ਵਾਰੀ ਕਾਲ ਕਰਨਾ ਸ਼ੁਰੂ ਕਰ ਦੇਗੀ ਤੇ ਹੋ ਸਕਦਾ ਹੈ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਤੁਹਾਨੂੰ ਡਰਾਉਣ ਤਮਕਾਉਣ ਵਾਲੇ ਤਰੀਕੇ ਵੀ ਵਰਤੇ ਹੋ ਸਕਦਾ ਉਹ ਇਦਾਂ ਦੀਆਂ ਗੱਲਾਂ ਕਹਿਣ ਵੀ ਜੇਕਰ ਤੁਸੀਂ ਕਿਸ਼ ਨਹੀਂ ਭਰਦੇ ਤਾਂ ਤੁਹਾਨੂੰ 5 ਤੋਂ 10 ਸਾਲ ਦੀ ਜੇਲ੍ਹ ਹੋ ਜਾਏਗੀ ਵਗੈਰਾ ਵਗੈਰਾ ਹੁਣ ਮੰਨਦਾ ਵੀ ਜਿਹੜਾ ਕਰਜ਼ਾ ਤੁਸੀਂ ਲਿਆ ਹੈ ਉਹ ਭਰਨਾ ਬਹੁਤ ਜ਼ਰੂਰੀ ਹੈ ਬਟ ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਜੇਕਰ ਤੁਸੀਂ ਨਹੀਂ ਭਰ پا ਰਹੇ ਤਾਂ ਬੈਂਕ ਤੁਹਾਡੇ ਤੇ ਕੀ ਐਕਸ਼ਨ ਲੈ ਸਕਦਾ ਤੁਹਾਡੇ ਕੀ ਰਾਈਟਸ ਨੇ ਹੁਣ ਜੇਕਰ 90 ਦਿਨ ਹੋ ਗਏ ਤੇ ਹਜੇ ਵੀ ਤੁਸੀਂ ਕਿਸ਼ਤ ਟਾਈਮ ਤੇ ਨਹੀਂ ਭਰ پا ਰਹੇ ਤਾਂ ਹੁਣ ਇਸ ਤੋਂ ਬਾਅਦ ਕੀ ਹੋਏਗਾ ਹੁਣ ਐਦਾਂ ਦੇ ਕੇਸ ਦੇ ਵਿੱਚ ਤੁਹਾਡਾ ਅਕਾਊਂਟ ਐਨਪੀਏ ਯਾਨੀ ਕਿ ਨਾਨ ਪਰਫਾਰਮਿੰਗ ਐਸੈਟ ਬਣ ਜਾਏਗਾ ਤੇ ਬੈਂਕ ਤੁਹਾਡੇ ਤੇ ਲੀਗਲ ਐਕਸ਼ਨ ਲੈਣਾ ਸ਼ੁਰੂ ਕਰ ਦੇਗਾ 90 ਦਿਨ ਕੰਪਲੀਟ ਹੁੰਦਾ ਹੀ ਕੋਰਟ ਵੱਲੋਂ ਤੁਹਾਨੂੰ ਤਿੰਨ ਨੋਟਿਸ ਆਉਣਗੇ ਸੈਕਸ਼ਨ 1 38 ਚੈੱਕ ਬਾਉਂਸ ਦੇ ਰਿਲੇਟਡ ਉਸ ਤੋਂ ਬਾਅਦ ਐਲ ਆਰ ਐਲੋਨ ਰਿਕਾਲ ਨੋਟਿਸ ਡੀ ਐਲ ਐਨ ਡਿਮਾਂਡ ਲੀਗਲ ਨੋਟਿਸ ਇੱਕ ਤਰੀਕੇ ਨਾਲ ਜਿਹੜੇ ਇਹ ਨੋਟਿਸਸ ਐ ਇਹ ਬੋਰੋਅਰ ਨੂੰ ਯਾਦ ਦਿਵਾਉਣ ਦਾ ਤਰੀਕਾ ਐ ਵੀ ਭਾਈ ਹੁਣ ਇਸ ਕੇਸ ਦੇ ਵਿੱਚ ਕੋਰਟ ਵੀ ਇਨਵੋਲਵ ਹੋ ਚੁੱਕਿਆ ਐ ਤੇ ਬੈਂਕ ਤੁਹਾਡੇ ਤੋਂ ਪੈਸੇ ਰਿਕਵਰ ਕਰਨ ਦੇ ਲਈ ਕਾਫੀ ਸੀਰੀਅਸ ਐ ਹੁਣ 90 ਦਿਨਾਂ ਬਾਅਦ ਬੈਂਕ ਇਹ ਕੇਸ ਰਿਕਵਰੀ ਏਜੰਸੀ 'ਚ ਭੇਜ ਦਿੰਦਾ ਜੋ ਕਿ ਅਕਸਰ ਇੱਕ ਥਰਡ ਪਾਰਟੀ ਹੁੰਦੀ ਐ ਤੇ ਇਹ ਜਿਹੜੀ ਰਿਕਵਰੀ ਏਜੰਸੀ ਹੁੰਦੀ ਐ ਇਹ ਕੁਝ ਨਾ ਕੁਝ ਪਰਸੈਂਟੇਜ ਚਾਰਜ ਕਰਦੀ ਐ ਉਸ ਲੋਨ ਨੂੰ ਰਿਕਵਰ ਕਰਨ ਦਾ ਤੇ ਜਿਹੜਾ ਕਮਿਸ਼ਨ ਹੁੰ ਹੁਣ ਇਸ ਤੋਂ ਬਾਅਦ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਉਹ ਹਰ ਤੀਜੇ ਚੌਥੇ ਦਿਨ ਤੁਹਾਡੇ ਘਰ ਵਿਜ਼ਿਟ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਵਾਲਾ ਪ੍ਰੋਸੈਸ ਅਗਲੇ 3-4 ਮਹੀਨੇ ਤੱਕ ਇਦਾਂ ਹੀ ਚੱਲਦਾ ਹੈ। ਹੁਣ ਇਦਾਂ ਦੇ ਕੇਸ ਦੇ ਵਿੱਚ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਨਾ ਉਹ ਬੜੇ ਤੁਹਾਨੂੰ ਡਰਾਉਣ ਧਮਕਾਉਣ ਵਾਲੇ ਕੰਮ ਵੀ ਕਰਦੇ ਆ। ਤੁਸੀਂ ਲੋਨ ਨਹੀਂ ਭਰਿਆ ਤੁਹਾਨੂੰ ਜੇਲ੍ਹ ਹੋ ਜਾਏਗੀ ਜੁਰਮਾਨਾ ਹੋ ਜਾਏਗਾ ਬੈਂਕ ਤੁਹਾਡੇ ਤੇ ਅਲੱਗ-ਅਲੱਗ ਤਰੀਕੇ ਤੇ 10 ਕੇਸ ਕਰ ਦੇਗਾ ਪਰ ਇਦਾਂ ਦਾ ਕੁਝ ਨਹੀਂ ਆ। ਪਰ ਇਥੇ ਇਹ ਜਾਨਣਾ ਵੀ ਜ਼ਰੂਰੀ ਹੈ ਵੀ ਅਸਲ 'ਚ ਬੈਂਕ ਕਰ ਕੀ ਸਕਦਾ ਹੈ। ਬੈਂਕ ਮੈਕਸਿਮਮ ਤੁਹਾਡੇ ਤੇ 3 ਕੇਸ ਲਗਾ ਪਹਿਲਾ ਤਾਂ ਐਕਟ ਸੈਕਸ਼ਨ 138 ਇਹ ਚੈੱਕ ਬਾਉਂਸ ਦੇ ਰਿਲੇਟਡ ਹੈ ਮਤਲਬ ਜਦੋਂ ਤੁਸੀਂ ਲੋਨ ਲਿਆ ਸੀ ਤਾਂ ਬੈਂਕ ਨੇ ਤੁਹਾਡੇ ਤੋਂ ਇੱਕ ਬਲੈਂਕ ਚੈੱਕ ਸਾਈਨ ਕਰਵਾਇਆ ਹੋਗਾ ਜਦੋਂ ਤੁਸੀਂ ਆਪਣੀ ਕਿਸ਼ਤ ਲੇਟ ਕੀਤੀ ਬੈਂਕ ਨੇ ਉਹ ਚੈੱਕ ਭਰ ਕੇ ਬੈਂਕ ਚਲਾਤਾ ਤੇ ਉਹ ਚੈੱਕ ਬਾਉਂਸ ਹੋ ਗਿਆ ਹੋਵੇਗਾ ਤੇ ਇਹ ਇਹ ਸਾਰੀਆਂ ਚੀਜ਼ਾਂ ਸੈਕਸ਼ਨ 138 ਦੇ ਅੰਡਰ ਆਉਂਦੀਆਂ ਨੇ ਇਹਦੇ ਵਿੱਚ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ ਇਸ ਤੋਂ ਬਾਅਦ ਆਉਂਦਾ ਸੈਕਸ਼ਨ 25 ਆਫ ਪੇਮੈਂਟ ਐਂਡ ਸੈਟਲਮੈਂਟ ਐਕਟ ਹੁਣ ਅੱਜਕੱਲ ਤੁਸੀਂ ਦੇਖਿਆ ਹੋਵੇਗਾ ਵੀ ਜ਼ਿਆਦਾਤਰ ਲੋਕ ਡਿਜੀਟਲੀ ਲੋਨ ਲੈ ਰਹੇ ਆ ਇਸ ਕੇਸ ਦੇ ਵਿੱਚ ਚੈੱਕ ਦੀ ਜਗ੍ਹਾ ਤੁਸੀਂ ਇੱਕ ਐਨਐਸੀ ਤੋ ਤੇ ਇੱਥੇ ਪੇਮੈਂਟ ਐਂਡ ਸੈਟਲਮੈਂਟ ਐਕਟ ਦਾ ਸੈਕਸ਼ਨ 25 ਲਾਗੂ ਹੋ ਜਾਂਦਾ ਹੈ ਇਹਦੇ ਵਿੱਚ ਵੀ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ ਤੇ ਤੀਜਾ ਐ ਸੈਕਸ਼ਨ 420 ਇਹ ਬੇਸਿਕਲੀ ਚੀਟਿੰਗ ਯਾਨੀ ਕਿ ਧੋਖਾਧੜੀ ਨਾਲ ਰਿਲੇਟਡ ਹੁੰਦਾ ਹੈ ਮਤਲਬ ਕਿ ਜੇਕਰ ਤੁਸੀਂ ਲੋਨ ਲੈਣ ਲਈ ਕੋਈ ਝੂਠ ਬੋਲਿਆ ਜਾਂ ਕੋਈ ਗਲਤ ਜਾਂ ਨਕਲੀ ਡਾਕੂਮੈਂਟ ਦਿੱਤਾ ਜਿਵੇਂ ਆਧਾਰ ਕਾਰਡ ਸੈਲਰੀ ਸਲਿੱਪ ਵਗੈਰਾ ਤਾਂ ਉੱਥੇ ਫਿਰ ਧੋਖਾਧੜੀ ਦਾ ਇਲਜ਼ਾਮ ਲੱਗਦਾ ਹੈ ਸੈਕਸ਼ਨ 420 ਦੇ ਅਕੋਰਡਿੰਗ ਬਟ ਜੇਕਰ ਤੁਸੀਂ ਐਦਾਂ ਦਾ ਕੁਝ ਨਹੀਂ ਕੀਤਾ ਤਾਂ ਇਹ ਸੈਕਸ਼ਨ ਤੁਹਾਡੇ ਤੇ ਨਹੀਂ ਲੱਗੇਗਾ ਹੁਣ ਜਨਰਲੀ ਜਿਹੜੇ ਬ ਚਲੋ ਵੀ ਦੱਸ ਹੀ ਦੇਣਾ ਸੈਟਲਮੈਂਟ ਦਾ ਮਤਲਬ ਹੁੰਦਾ ਹੈ ਵੀ ਬੈਂਕ ਤੁਹਾਨੂੰ ਕਹਿੰਦਾ ਹੈ ਵੀ ਚਲੋ ਮੰਨ ਲੈਂਦੇ ਆ ਵੀ ਤੁਸੀਂ 1 ਲੱਖ ਦਾ ਲੋਨ ਲਿਆ ਉਹਦੇ ਤੇ 20000 ਦਾ ਵਿਆਜ ਬਣਿਆ ਤੁਹਾਨੂੰ 10000 ਦਾ ਵਿਆਜ ਮਾਫ ਕਰ ਦਿੰਦੇ ਆ ਹੁਣ ਤੁਸੀਂ 1 ਲੱਖ 20000 ਦੀ ਜਗ੍ਹਾ 'ਤੇ 1 ਲੱਖ 10000 ਹੀ ਦੇ ਦਿਓ ਫਿਰ ਤੁਸੀਂ ਕਹੋਗੇ ਯਾਰ ਇੰਨੇ ਪੈਸੇ ਤਾਂ ਹੈ ਨਹੀਂ ਆ ਫਿਰ ਬੈਂਕ ਤੁਹਾਨੂੰ ਕਹਿੰਦਾ ਤੁਸੀਂ ਵਿਆਜ ਛੱਡੋ ਕੱਲਾ ਮੂਲ ਹੀ ਮੋੜ ਦਿਓ ਸਾਡਾ 1 ਲੱਖ ਰੁਪਏ ਦੇ ਦਿਓ ਤੁਸੀਂ ਫਿਰ ਕਹਿੰਦੇ ਹੋ ਵੀ ਇੰਨੇ ਪੈਸੇ ਨਹੀਂ ਆ ਫਿਰ ਐਦਾਂ ਕਰਦੇ ਕਰਦੇ ਨਾ ਬੈਂਕ ਕਾਫੀ ਥੱਲੇ ਆ ਜਾਂਦਾ ਮਤਲਬ ਉਹ ਕਿਸੇ ਵੀ ਅਮਾਉਂਟ ਤੇ ਆ ਸਕਦਾ ਹੋ ਸਕਦਾ ਐਂਡ ਤੇ ਆ ਕੇ ਉਹ ਤੁਹਾਨੂੰ ਕਹਿਣ ਵੀ 1 ਲੱਖ ਛੱਡੋ 50 ਹਜ਼ਾਰੀ ਦੇ ਦਿਓ ਮਤਲਬ ਕੁਝ ਤਾਂ ਦਿਓ ਸੋ ਐਦਾਂ ਚੱਲਦਾ ਸੈਟਲਮੈਂਟ ਵਾਲਾ ਪ੍ਰੋਸੈਸ ਬਟ ਇੱਕ ਚੀਜ਼ ਦਾ ਖਿਆਲ ਰੱਖਿਓ ਇਹ ਜਿਹੜੀ ਸੈਟਲਮੈਂਟ ਹੈ ਨਾ ਇਹ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ ਸ਼ੋ ਹੋਏਗੀ ਤੁਸੀਂ ਇਹ ਮੰਨ ਕੇ ਚੱਲੋ ਵੀ ਅਗਲੇ 8-10 ਸਾਲਾਂ ਤੱਕ ਤੁਹਾਨੂੰ ਕੋਈ ਹੋਰ ਸਿਕਿਉਰਡ ਲੋਨ ਦਾ ਮਤਲਬ ਹੈ ਵੀ ਲੋਨ ਅਗੇਂਸਟ ਸਮਥਿੰਗ ਮਤਲਬ ਬੈਂਕ ਕੋਲ ਇੱਕ ਅੱਡੀ ਕੋਈ ਸਿਕਿਉਰਿਟੀ ਹੈ ਕਾਰ ਗੱਡੀ ਜੁਐਲਰੀ ਮਤਲਬ ਕੁਛ ਨਾ ਕੁਛ ਤਾਂ ਹੈ ਤਾਂ ਇਸ ਕੇਸ ਦੇ ਵਿੱਚ ਬੈਂਕ ਇਨਾ ਡੈਸਪਰੇਟ ਨਹੀਂ ਹੁੰਦਾ ਜਿੰਨਾ ਅਨਸਿਕਿਉਰਡ ਲੋਨ ਦੇ ਕੇਸ ਦੇ ਵਿੱਚ ਹੁੰਦਾ ਉਹਨਾਂ ਨੂੰ ਪਤਾ ਹੈ ਵੀ ਜੇ ਨਾ ਵੀ ਐਟ ધ ਐਂਡ ਕੁਝ ਬਣਿਆ ਤਾਂ ਜਿਹੜਾ ਐਸੈਟ ਆ ਉਹਨੂੰ ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈਣਗੇ ਸਿਕਿਉਰਡ ਲੋਨ ਦੇ ਵਿੱਚ ਨਾ ਸਰਫਾਈਸੀ ਐਕਟ ਆ ਜਾਂਦਾ ਹੈ ਜਿਹੜਾ ਕਿ ਬੈਂਕ ਨੂੰ ਪਾਵਰ ਦਿੰਦਾ ਹੈ ਕਿ ਉਹ ਬੋਰੋਅਰ ਦੇ ਅਗੇਂਸਟ ਐਕਸ਼ਨ ਲੈ ਸਕਦੇ ਆ ਹੁਣ ਇੱਥੇ ਵੀ 90 ਦਿਨ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੈਸ ਹ ਤੇ 90 ਦਿਨ ਤੋਂ ਬਾਅਦ ਬੈਂਕ ਇੱਕ ਪੋਜੈਸ਼ਨ ਨੋਟਿਸ ਭੇਜਦਾ ਹੈ ਮਤਲਬ ਕਿ ਜੇਕਰ ਹੋਮ ਲੋਨ ਹੈ ਤਾਂ ਬੈਂਕ ਤੁਹਾਡੇ ਘਰ ਤੇ ਇੱਕ ਪੋਜੈਸ਼ਨ ਦਾ ਨੋਟਿਸ ਲਗਾ ਸਕਦਾ ਹੈ ਹੁਣ ਤੁਸੀਂ ਕਹੋਗੇ ਵੀ ਯਾਰ ਇੰਨੀ ਜਲਦੀ ਐ ਕਿਵੇਂ ਕੋਈ ਸਾਡਾ ਘਰ ਦਾ ਬਲੂਗਾ ਵੀ ਮੈਂ ਕਿਸ਼ਤ ਭਰਨ ਦੀ ਕੋਸ਼ਿਸ਼ ਕਰਦਾ ਰਿਹਾ ਤੇ ਕੋਰਟ ਵੀ ਇੰਨੀ ਜਲਦੀ ਪੋਜੈਸ਼ਨ ਲੈ ਕੇ ਆਕਸ਼ਨ ਦੀ ਪਰਮਿਸ਼ਨ ਕਿਵੇਂ ਦੇ ਸਕਦਾ ਹੁਣ ਸੱਚ ਦੱਸਾਂ ਤਾਂ ਬੈਂਕ ਨੂੰ ਵੀ ਕੋਈ ਸ਼ੌਂਕ ਨਹੀਂ ਹੁੰਦਾ ਵੀ ਉਹ ਤੁਹਾਡੇ ਘਰ ਦੀ ਬੋਲੀ ਲਾਉਣ ਉਹ ਤਾਂ ਖੁਦ ਚਾਹੁੰਦੇ ਆ ਵੀ ਤੁਸੀਂ ਆਪਦਾ ਲੋਨ ਭਰੋ ਤੇ ਆਪਦੇ ਘਰ ਦੇ ਪੇਪਰ ਲੈ ਜਾਓ ਯਾਦ ਰੱਖਿਓ ਬੈਂਕ ਇਹਨਾਂ ਸਿਕਿਉਰਡ ਲੋਨ ਦੇ ਵਿੱਚ ਇੰਨੇ ਡੈਸਪਰੇਟ ਨਹੀਂ ਹੁੰਦੇ ਈਵਨ ਉਹ ਤੁਹਾਨੂੰ ਸੈਟਲਮੈਂਟ ਵੀ ਆਫਰ ਕਰਦੇ ਆ ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਇੱਕ ਪਾਰਟਿਕੂਲਰ ਅਮਾਉਂਟ ਤੋਂ ਥੱਲੇ ਉਹ ਬਿਲਕੁਲ ਨਹੀਂ ਮੰਨਣਗੇ ਮੋਸਟਲੀ ਜਿਹੜੇ ਬੈਂਕ ਵਾਲੇ ਆ ਉਹ ਤੁਹਾਡਾ ਵਿਆਜ ਜਾਂ ਫਿਰ ਜਿਹੜੀ ਪੈਨਲਟੀ ਲੱਗੀ ਹੋਈ ਆ ਐਦਾਂ ਦੇ ਚਾਰਜਸ ਨੂੰ ਉਹ ਮਾਫ਼ ਕਰਨ ਦੀ ਝੰਮਨ ਸਕਦੇ ਆ ਬਟ ਜਿਹੜਾ ਮੂਲ ਹੈ ਮਤਲਬ ਕਿ ਜਿਹੜਾ ਪ੍ਰਿੰਸੀਪਲ ਹੈ ਉਹ ਉਹ 100% ਹੀ ਰਿਕਵਰ ਕਰਨਗੇ ਉਹਦੇ 'ਚ ਕੋਈ ਡਿਸਕਾਊਂਟ ਨਹੀਂ ਮਿਲੇਗਾ ਕਿਉਂਕਿ ਬੈਂਕ ਨੂੰ ਪਤਾ ਵੀ ਤੁਹਾਡੇ ਕੋਲ ਐਸੈਟ ਹੈਗਾ ਵੀ ਜੇਕਰ ਕੱਲ ਨੂੰ ਤੁਸੀਂ ਕੁਝ ਵੀ ਕਰਦੇ ਹੋ ਯਾਨੀ ਕਿ ਲੋਨ ਨਹੀਂ ਭਰਦੇ ਤਾਂ ਉਹ ਐਸੈਟ ਵੇਚ ਕੇ ਆਪਣੇ ਪੈਸੇ ਰਿਕਵਰ ਕਰ ਹੀ ਲੈਣਗੇ ਸੋ ਬੇਸਿਕਲੀ ਇਹ ਪੂਰਾ ਪ੍ਰੋਸੈਸ ਹੁੰਦਾ ਲੋਨ ਡਿਫਾਲਟ ਤੇ ਰਿਕਵਰੀ ਦਾ ਇਹਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਜਵਾਬ ਹੈ ਜਾਂ ਕੋਈ ਡਾਊਟ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਜਵਾਬ ਤੁਹਾਨੂੰ ਜਰੂਰ ਮਿਲੇ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਟਿਲ ਥੈਂ ਬੀ ਕੇ ਫਾਈਟ ਹਾਂਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੀ ਅੱਜ ਇਨਫਰਮੇਸ਼ਨ ਲੈ ਕੇ ਆਏ ਆ ਉਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੈ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧਿਏ ਜਿਹੜੇ ਦੋਸਤ ਸਾਡੇ YouTube ਚੈਨਲ ਤੇ ਨਵੇਂ ਜੁੜੇ ਨੇ ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾਰਨ ਤੇ ਬੈਲ ਆਈਕਨ ਨਾਲ ਤੇ ਜਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਸੋ ਦੋਸਤੋ ਕਈ ਵੀਰਾਂ ਦਾ YouTube ਤੇ ਤੇ WhatsApp Facebook ਤੇ ਵੀ ਜਿਹੜਾ ਕਮੈਂਟ ਆ ਰਿਹਾ ਸੀ ਕਿ ਸਾਨੂੰ ਦੱਸਿਆ ਜਾਵੇ ਜੇਕਰ ਅਸੀਂ ਲੋਨ ਨਹੀਂ ਪਰਦੇ ਤਾਂ ਬੈਂਕ ਕੀ ਕਰ ਸਕਦਾ ਹੈ ਪਾਪ ਕੇ ਰਿਕਵਰੀ ਕਿਵੇਂ ਕਰੇਗਾ ਬੈਂਕ ਅੱਜ ਦੀ ਵੀਡੀਓ ਇਸੇ ਟੌਪਿਕ ਲਈ ਲੈ ਕੇ ਆਏ ਆਂ ਸੋ ਵੀਡੀਓ ਪੂਰੀ ਬਾਤ ਜ਼ਰੂਰ ਕਰਿਓ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ ਤੇ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅੱਗੇ ਵੀ ਕਿਸੇ ਦੇ ਕੰਮ ਆ ਸਕੇ ਸੋ ਗੱਲ ਕਰਦੇ ਆਂ ਬੈਂਕ ਕੀ ਕਰ ਸਕਦਾ ਜੇਕਰ ਅਸੀਂ ਲੋਨ ਨਹੀਂ ਪਰਦੇ ਸਾਡੇ ਸਹਾਇਕੀ ਬੇਕ ਭੈਤੀ ਵੀਰ ਜੀ ਜੜੀ ਨੇ ਤੁਹਾਨੂੰ ਪੂਰਾ ਇਹਦਾ ਵੇਰਵਾ ਜਿਹੜਾ ਉਹ ਦੇਣਗੇ ਸੋ ਤੁਸੀਂ ਵੀਡੀਓ ਪੂਰੀ ਬਾਤ ਜ਼ਰੂਰ ਕਰਿਓ ਆਉ ਜਾਣਦੇ ਹਾਂ ਕਿ ਬੈਂਕ ਕੀ ਕਰ ਸਕਦਾ ਹੈ ਜੇਕਰ ਤੁਸੀਂ ਵੀ ਆਪਣੇ ਕਿਸੇ ਲੋਨ ਦੀ ਕਿਸ਼ਤ ਟਾਈਮ ਤੇ ਨਹੀਂ ਭਰ پا ਰਹੇ ਤਾਂ ਕੀ ਹੋਏਗਾ ਕਿ ਰਿਕਵਰੀ ਜਾਂ ਸਿੱਧੇ ਤੁਹਾਡੇ ਘਰੇ ਆ ਜਾਣਗੇ ਕਿ ਤੁਹਾਨੂੰ ਕੋਰਟ ਤੋਂ ਨੋਟਿਸ ਆਉਣੇ ਸ਼ੁਰੂ ਹੋ ਜਾਣਗੇ ਇਹਦਾ ਪੂਰਾ ਪ੍ਰੋਸੈਸ ਕੀ ਹੈ ਤੇ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ ਤੁਹਾਡੇ ਕੀ ਰਾਈਟਸ ਨੇ ਜਾਂ ਫਿਰ RBI ਦਾ ਇਹਦੇ ਬਾਰੇ ਕੀ ਕਹਿਣਾ ਹੈ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਜਾਣਾਂਗੇ ਇਸ ਵੀਡੀਓ ਨੂੰ ਦੇਖਣ ਵਾਲੇ ਲੋਕ ਉਹ ਹੋਣਗੇ ਜਿਨ੍ਹਾਂ ਦੀ ਜਾਂ ਤਾਂ ਸ਼ਾਇਦ ਕੋਈ ਕਿਸ਼ਤ ਲੇਟ ਹੋ ਗਈ ਹੋਵੇਗੀ ਤੇ ਜਾਂ ਫਿਰ ਇਦਾਂ ਲੱਗ ਰਿਹਾ ਹੋਵੇਗਾ ਵੀ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਕਿਸ਼ਤ ਲੇਟ ਹੋ ਜਾਏਗੀ ਤੇ ਮੋਸਟਲੀ ਇਦਾਂ ਦੇ ਕੇਸ ਦੇ ਵਿੱਚ ਜ਼ਿਆਦਾਤਰ ਲੋਕ ਡਰੇ ਹੀ ਹੋਣਗੇ ਤਾਂ ਪਹਿਲਾਂ ਤੁਹਾਡਾ ਡੈਰੀ ਖਤਮ ਕਰ ਲੈਣੇ ਆ ਪਹਿਲਾਂ ਆਪਾਂ ਇਹ ਹੀ ਦੇਖ ਲੈਣੇ ਆ ਵੀ ਤੁਹਾਡੇ ਕੀ ਰਾਈਟਸ ਨੇ ਤੁਸੀਂ ਕੀ ਕਰ ਸਕਦੇ ਹੋ ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾ ਰੂਲ ਹੁੰਦਾ ਫੇਅਰ ਪ੍ਰੈਕਟਿਸ ਕੋਡ ਤੇ ਸਾਰੇ ਰੂਲ ਜਿਹੜੇ ਹੈਗੇ ਨੇ ਇਹ RBI ਦੀ ਵੈਬਸਾਈਟ ਤੇ ਪਬਲਿਸ਼ ਕੀਤੇ ਹੋਇਆ ਕੋਈ ਮੈਂ ਆਪਣੇ ਮਨ ਤੋਂ ਬਣਾ ਕੇ ਨਹੀਂ ਦੱਸ ਰਿਹਾ ਜਿਹੜਾ ਫਿਰ ਪ੍ਰੈਕਟਿਸ ਕੋਡ ਹੈ ਉਹਦੇ ਵਿੱਚ RBI ਕਹਿੰਦਾ ਹੈ ਕਿ ਜਿਹੜਾ ਡਿਫਾਲਟਰ ਹੈ ਉਹਨੂੰ ਰਿਸਪੈਕਟਫੁਲੀ ਟਰੀਟ ਕੀਤਾ ਜਾਵੇ ਕੋਈ ਹਰਾਸਮੈਂਟ ਕੋਈ ਬੁੱਲੀਇੰਗ ਕੋਈ ਡਰਾਉਣਾ ਤੁਮ ਕੋਣਾ ਇਹ ਸਾਰਾ ਕੁਝ ਨਹੀਂ ਚੱਲੇਗਾ ਡਿਫਾਲਟਰ ਨੂੰ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਏਗਾ ਦੂਸਰਾ ਰੂਲ ਹੈ ਰਿਲੇਟਡ ਟੂ ਪ੍ਰਾਈਵੇਸੀ ਐਂਡ ਕੌਨਫਿਡੈਂਸ਼ੀਐਲਟੀ RBI ਕਹਿੰਦਾ ਹੈ ਵੀ ਜਿਹੜਾ ਡਾਟਾ ਡੀ ਇਨਫੋਰਮੇਸ਼ਨ ਹੈ ਜਿਵੇਂ ਫੋਨ ਨੰਬਰ ਵਗੈਰਾ ਉਹਨੂੰ ਪ੍ਰਾਈਵੇਟ ਰੱਖਿਆ ਜਾਵੇਗਾ। ਬੈਂਕ ਕਦੇ ਵੀ ਇਦਾਂ ਨਹੀਂ ਕਰ ਸਕਦਾ ਵੀ ਤੁਹਾਡੇ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ। ਤੀਸਰਾ ਰੂਲ ਹੈ ਰਿਕਵਰੀ ਏਜੰਟਸ ਦੇ ਰਿਲੇਟਡ। ਸਭ ਤੋਂ ਪਹਿਲਾਂ ਤਾਂ ਜਿਹੜਾ ਰਿਕਵਰੀ ਏਜੰਟ ਹੈ ਉਹ ਜਦੋਂ ਵੀ ਆਏਗਾ ਤੁਹਾਡੇ ਨਾਲ ਕਾਲ ਤੇ ਟਾਈਮ ਫਿਕਸ ਕਰਕੇ ਹੀ ਆਏਗਾ। ਉਸ ਤੋਂ ਬਾਅਦ ਉਹਨਾਂ ਕੋਲ ਇੱਕ ਆਈਡੀ ਕਾਰਡ ਹੋਣਾ ਚਾਹੀਦਾ ਤੇ ਉਹਨਾਂ ਕੋਲ ਇੱਕ ਬੈਂਕ ਤੋਂ ਲੈਟਰ ਵੀ ਹੋਣਾ ਚਾਹੀਦਾ ਹੈ ਕਿ ਬੈਂਕ ਨੇ ਉਹਨਾਂ ਨੂੰ ਰਿਕਵਰੀ ਕਰਨ ਲਈ ਤੁਹਾਡੇ ਕੋਲੇ ਅਥਾਰਾਈਜ਼ ਕੀਤਾ ਹੈ। ਤੇ ਉਸ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਉਹ ਇੱਕ ਫਿਕਸ ਟਾਈਮ ਦੇ ਵਿੱਚ ਹੀ ਆ ਸਕਦਾ ਹੈ ਜਨਰਲੀ 7 ਵਜੇ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਤੁਹਾਡੇ ਘਰ ਨਹੀਂ ਆ ਸਕਦਾ ਵੈਸੇ ਤਾਂ ਹੋਰ ਵੀ ਬਹੁਤ ਸਾਰੇ ਰੂਲਸ ਨੇ ਬਟੇ ਮोटे-ਮोटे ਤਿੰਨਾਂ ਰੂਲਸ ਐਦਾਂ ਦੇ ਨੇ ਜੋ ਕਸਟਮਰਸ ਨੂੰ ਪਤਾ ਹੋਣੀ ਚਾਹੀਦੇ ਨੇ ਜਿੰਨਾ ਤੋਂ ਕਸਟਮਰ ਸਭ ਤੋਂ ਵੱਧ ਡਰੇ ਹੁੰਦੇ ਆ ਚਲੋ ਹੁਣ ਆਪਾਂ ਦੇਖ ਲੈਨੇ ਆ ਵੀ ਇਹ ਰਿਕਵਰੀ ਦਾ ਪ੍ਰੋਸੈਸ ਕੀ ਹੁੰਦਾ ਹੈ ਤੇ ਇੱਥੇ ਅਸੀਂ ਥੋੜੀਆਂ ਜੀਆਂ ਟੈਕਨੀਕਲ ਗੱਲਾਂ ਕਰਾਂਗੇ ਇਹ ਵਾਲੇ ਪਾਰਟ ਨੂੰ ਨਾ ਥੋੜਾ ਜਿਹਾ ਗੌਰ ਨਾਲ ਸੁਣਿਓ ਰਿਕਵਰੀ ਦਾ ਪ੍ਰੋਸੈਸ ਸਮਝਣ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪੈਗਾ ਹੁਣ ਤੁਸੀਂ ਉਜਰੇ ਹੋਗੇ ਵੀ ਤਿੰਨ ਚਾਰ ਤਰ੍ਹਾਂ ਦੇ ਤਾਂ ਮੈਨੂੰ ਹੀ ਪਤਾ ਹੈ ਪਰਸਨਲ ਲੋਨ, ਹੋਮ ਲੋਨ, ਕਾਰ ਲੋਨ, ਐਜੂਕੇਸ਼ਨ ਲੋਨ ਤੁਹਾਡੀ ਗੱਲ ਸਹੀ ਹੈ ਬਟ ਜਿੰਨੇ ਵੀ ਲੋਨ ਨੇ ਨਾ ਇਹਨਾਂ ਨੂੰ ਦੋ ਬਾਕਟ ਦੇ ਵਿੱਚ ਰੱਖਿਆ ਜਾ ਸਕਦਾ ਹੈ ਸਿਕਿਉਰਡ ਤੇ ਅਨਸਿਕਿਉਰਡ ਜਿੰਨੇ ਵੀ ਲੋਨ ਆਉਂਦੇ ਆ ਇਹ ਦੋ ਬਾਕਟ ਚ ਹੀ ਆਉਂਦੇ ਆ ਤੇ ਦੋਨਾਂ ਦਾ ਰਿਕਵਰੀ ਪ੍ਰੋਸੈਸ ਅਲੱਗ-ਅਲੱਗ ਹੁੰਦਾ ਆ ਆਪਾਂ ਇੱਕ-ਇੱਕ ਕਰਕੇ ਦੋਨਾਂ ਦਾ ਪ੍ਰੋਸੈਸ ਸਮਝ ਲੈਣੇ ਆ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਅਨਸਿਕਿਉਰਡ ਲੋਨ ਦੀ ਜਿਹਦੇ ਵਿੱਚ ਮੈਕਸਿਮਮ ਡਿਫਾਲਟ ਹੁੰਦਾ ਹੈ ਜੇਕਰ ਤੁਹਾਡੇ ਕਿਸੇ ਅਨਸਿਕਿਉਰਡ ਲੋਨ ਦੀ ਕਿਸ਼ਤ ਡਿਲੇ ਹੁੰਦੀ ਆ ਤਾਂ ਬ ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੀ ਕੈਟਾਗਰੀ ਹੈ 0 ਤੋਂ 30 ਡੀਪੀਡੀ ਡੀਪੀਡੀ ਦਾ ਮਤਲਬ ਹੈ ਡੇਜ਼ ਪਾਸਟਿਵ ਮਤਲਬ ਕਿ ਜਿਹੜੀ ਤੁਹਾਡੀ ਕਿਸ਼ਤ ਹੈ ਉਹ ਕਿੰਨੇ ਦਿਨ ਲੇਟ ਹੋਈ ਹੈ ਜੇਕਰ ਇਹ ਹਜੇ 30 ਦਿਨਾਂ ਤੋਂ ਘੱਟ ਲੇਟ ਹੋਈ ਹੈ ਤਾਂ ਤੁਹਾਨੂੰ ਇਹ ਪਹਿਲੀ ਕੈਟਾਗਰੀ ਚ ਰੱਖਿਆ ਜਾਂਦਾ ਹੈ ਇਸ ਕੈਟਾਗਰੀ ਦੇ ਵਿੱਚ ਬੈਂਕ ਤੁਹਾਡੇ ਤੇ ਕੋਈ ਬਹੁਤਾ ਸੀਰੀਅਸ ਐਕਸ਼ਨ ਨਹੀਂ ਲੈਂਦਾ ਬਸ ਤੁਹਾਡਾ ਜਿਹੜਾ ਡਾਟਾ ਹੈ ਉਹ ਇੱਕ ਥਰਡ ਪਾਰਟੀ ਏਜੰਸੀ ਨਾਲ ਸ਼ੇਅਰ ਕਰ ਦਿੱਤਾ ਜਾਂਦਾ ਜਿੱਨਾਂ ਤੋਂ ਤੁਹਾਨੂੰ ਹਰ ਦੋ ਤਿੰਨ ਦਿਨ ਬਾਅਦ ਇੱਕ ਕਾਲ ਆਉਂਦੀ ਹੈ ਵੀ ਤੁਹਾਡੀ ਕਿਸ਼ਤ ਭਰਨ ਲਈ ਐਜ਼ਾ ਰਿਮਾਈਂਡਰ ਦੇ ਤੌਰ ਤੇ ਹੁਣ ਜਮੇਂ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਪਣੀ ਕਿਸ਼ਤ ਲੇਟ ਕਰਦੇ ਹੋ ਤਾਂ ਪਹਿਲੇ 3 ਦਿਨ ਤੱਕ ਤੁਹਾਡੇ ਕ੍ਰੈਡਿਟ ਸਕੋਰ 'ਤੇ ਕੋਈ ਇੰਪੈਕਟ ਨਹੀਂ ਪੈਂਦਾ। 3 ਦਿਨਾਂ ਦਾ ਗ੍ਰੇਸ ਪੀਰੀਅਡ ਮਿਲ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਹੈ ਉਹ ਡ੍ਰੌਪ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਉਸ ਤੋਂ ਬਾਅਦ ਜੇਕਰ ਤੁਹਾਡੀ ਕਿਸ਼ਤ 30 ਦਿਨਾਂ ਤੋਂ ਵੱਧ ਲੇਟ ਹੁੰਦੀ ਹੈ ਤਾਂ ਬੈਂਕ ਤੁਹਾਨੂੰ ਇੱਥੇ ਥੋੜਾ ਜਿਹਾ ਵੱਧ ਸੀਰੀਅਸ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਤੁਹਾਨੂੰ 30 ਟੂ 60 ਡੀਪੀਡੀ ਵਾਲੀ ਕੈਟਾਗਰੀ 'ਚ ਮੂਵ ਕਰ ਦਿੱਤਾ ਜਾਂਦਾ ਹੈ। ਐਡੀਸ਼ਨਲੀ ਬੈਂਕ ਤੁਹਾਨੂੰ ਇੱਕ ਐਸਐਮਈ 1 ਕੈਟਾਗਰੀ ਦੇ ਵਿੱਚ ਵੀ ਸ਼ਿਫਟ ਕਰ ਦ ਇਹਦਾ ਮਤਲਬ ਹੈ ਵੀ ਤੁਹਾਡੇ ਅਕਾਊਂਟ ਦੀ ਅਲੱਗ ਤੋਂ ਟੈਗਿੰਗ ਕਰ ਦਿੱਤੀ ਜਾਏਗੀ ਤੇ ਦੋਨਾਂ ਬੈਂਕ ਤੇ ਆਰਬੀਆਈ ਦੋਨਾਂ ਦੁਆਰਾ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਫਲੈਗਡ ਕਰ ਦਿੱਤਾ ਜਾਏਗਾ ਇੰਟਰਨਲੀ ਇਹ ਜਿਹੜੀ ਐਸਐਮਈ 1 ਕੈਟਾਗਰੀ ਹੁੰਦੀ ਹੈ ਇਹਨਾਂ ਦੀ ਜਿਹੜੀ ਲਿਸਟ ਹੈ ਬੈਂਕਾਂ ਦੇ ਵਿੱਚ ਇੰਟਰਨਲੀ ਇਹਨਾਂ ਨੂੰ ਬਹੁਤ ক্লোਜ਼ਲੀ ਮੋਨੀਟਰ ਕੀਤਾ ਜਾਂਦਾ ਹੈ ਬੈਂਕਾਂ ਦੇ ਵਿੱਚ ਸਪੈਸ਼ਲ ਡਿਪਾਰਟਮੈਂਟਸ ਹੁੰਦੇ ਆ ਇਹਨਾਂ ਲਿਸਟ ਨੂੰ ਮੋਨੀਟਰ ਕਰਨ ਦੇ ਲਈ ਇਹ ਜਿਹੜੀ 30 ਟੂ 60 ਡੀਪੀਡੀ ਵਾਲੀ ਕੈਟਾਗਰੀ ਹੈ ਇਹਦੇ ਵਿੱਚ ਜਿਹੜੀ ਰਿਕਵਰੀ ਏਜੰਸੀ ਤੋਂ ਕਾਲਸ ਦੀ ਫ੍ਰੀਕੁਐਂਸੀ ਉਹ ਕਾਫੀ ਵੱਧ ਜਾਂਦੀ ਹੈ ਜ ਤਾਂ ਆਟੋਮੈਟਿਕਲੀ ਤੁਸੀਂ 60 ਤੋਂ 90 ਡিপিਡੀ ਵਾਲੀ ਕੈਟਾਗਰੀ ਦੇ ਵਿੱਚ ਮੂਵ ਹੋ ਜੂਗੇ ਇੱਥੇ ਬੈਂਕ ਦੀ ਟੈਂਸ਼ਨ ਬਿਲਕੁਲ ਪੀਕ ਤੇ ਪਹੁੰਚ ਜਾਂਦੀ ਹੈ ਬੈਂਕ ਨੂੰ ਸਮਝ ਆ ਜਾਂਦਾ ਵੀ ਜੇਕਰ ਹੁਣ ਤੱਕ ਕਿਸ਼ਤ ਭਰਨੀ ਹੁੰਦੀ ਤਾਂ ਭਰਤਨ ਦਾ ਇਸ ਤੋਂ ਬਾਅਦ ਪੈਸਾ ਆਉਣਾ ਮੁਸ਼ਕਲ ਹੈ ਤੇ ਇੱਥੇ ਤੁਹਾਡਾ ਅਕਾਊਂਟ ਐਸਐਮਈ 2 ਕੈਟਾਗਰੀ ਦੇ ਵਿੱਚ ਪਾ ਦਿੱਤਾ ਜਾਂਦਾ ਜੋ ਕਿ ਰਿਸਕੀਐਸਟ ਕੈਟਾਗਰੀ ਹੈ ਬੈਂਕ ਤੇ ਆਰਬੀਆਈ ਦੇ ਲਈ ਹੁਣ ਇਹਦੇ ਵਿੱਚ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਦਿਨ ਦੇ ਵਿੱਚ ਤੁਹਾਨੂੰ ਕਾਫੀ ਵਾਰੀ ਕਾਲ ਕਰਨਾ ਸ਼ੁਰੂ ਕਰ ਦੇਗੀ ਤੇ ਹੋ ਸਕਦਾ ਹੈ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਤੁਹਾਨੂੰ ਡਰਾਉਨ ਤਮਕਾ ਹੋ ਸਕਦਾ ਹੋ ਉਹ ਇਦਾਂ ਦੀਆਂ ਗੱਲਾਂ ਕਹਿਣ ਵੀ ਜੇਕਰ ਤੁਸੀਂ ਕਿਸ਼ ਨਹੀਂ ਭਰਦੇ ਤਾਂ ਤੁਹਾਨੂੰ 5 ਤੋਂ 10% ਹੋ ਜਾਏਗੀ ਵਗੈਰਾ ਵਗੈਰਾ ਹੁਣ ਮੰਨਦਾ ਵੀ ਜਿਹੜਾ ਕਰਜ਼ਾ ਤੁਸੀਂ ਲਿਆ ਉਹ ਭਰਨਾ ਬਹੁਤ ਜ਼ਰੂਰੀ ਹੈ ਬਟ ਇਹਦੇ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਜੇਕਰ ਤੁਸੀਂ ਨਹੀਂ ਭਰ پا ਰਹੇ ਤਾਂ ਬੈਂਕ ਤੁਹਾਡੇ ਤੇ ਕੀ ਐਕਸ਼ਨ ਲੈ ਸਕਦਾ ਤੁਹਾਡੇ ਕੀ ਰਾਈਟਸ ਨੇ ਹੁਣ ਜੇਕਰ 90 ਦਿਨ ਹੋ ਗਏ ਤੇ ਹਜੇ ਵੀ ਤੁਸੀਂ ਕਿਸ਼ਤ ਟਾਈਮ ਤੇ ਨਹੀਂ ਭਰ پا ਰਹੇ ਹੁਣ ਇਸ ਤੋਂ ਬਾਅਦ ਕੀ ਹੋਏਗਾ ਹੁਣ ਐਦਾਂ ਦੇ ਕੇਸ ਦੇ ਵਿੱਚ ਤੁਹਾਡਾ ਅਕਾਊਂਟ ਐਨਪੀਏ ਯਾਨੀ ਕਿ ਨਾਨ ਪਰਫਾਰਮਿੰਗ ਐਸੈਟ ਬਣ ਜਾਏਗਾ ਤੇ ਬੈਂਕ ਤੁਹਾਡੇ ਤੇ ਲੀਗਲ ਐਕਸ਼ਨ ਲੈਣਾ ਸ਼ੁਰੂ ਕਰ ਦੇਗਾ 90 ਦਿਨ ਕੰਪਲੀਟ ਹੁੰਦਾ ਹੀ ਕੋਰਟ ਵੱਲੋਂ ਤੁਹਾਨੂੰ ਤਿੰਨ ਨੋਟਿਸ ਆਉਣਗੇ ਸੈਕਸ਼ਨ 138 ਜੋ ਕਿ ਚੈੱਕ ਬਾਊਂਸ ਦੇ ਰਿਲੇਟਡ ਹੈ ਉਸ ਤੋਂ ਬਾਅਦ ਐਲ ਆਰ ਐਨ ਲੋਨ ਰਿਕਾਲ ਨੋਟਿਸ DLN ਡਿਮਾਂਡ ਲੀਗਲ ਨੋਟਿਸ ਇੱਕ ਤਰੀਕੇ ਨਾਲ ਜਿਹੜੇ ਇਹ ਨੋਟਿਸਿਸ ਐ ਇਹ ਬੋਰੋਅਰ ਨੂੰ ਯਾਦ ਦਿਵਾਉਣ ਦਾ ਤਰੀਕਾ ਐ ਵੀ ਭਾਈ ਹੁਣ ਇਸ ਕੇਸ ਦੇ ਵਿੱਚ ਕੋਰਟ ਵੀ ਇਨਵੋਲਵ ਹੋ ਚੁੱਕਿਆ ਐ ਤੇ ਬੈਂਕ ਤੁਹਾਡੇ ਤੋਂ ਪੈਸੇ ਰਿਕਵਰ ਕਰਨ ਦੇ ਲਈ ਕਾਫੀ ਸੀਰੀਅਸ ਐ ਹੁਣ 90 ਦਿਨਾਂ ਬਾਅਦ ਬੈਂਕ ਇਹ ਕੇਸ ਰਿਕਵਰੀ ਏਜੰਸੀ 'ਚ ਭੇਜ ਦਿੰਦਾ ਜੋ ਕਿ ਅਕਸਰ ਇੱਕ ਥਰਡ ਪਾਰਟੀ ਹੁੰਦੀ ਐ ਤੇ ਇਹ ਜਿਹੜੀ ਰਿਕਵਰੀ ਏਜੰਸੀ ਹੁੰਦੀ ਐ ਇਹ ਕੁਝ ਨਾ ਕੁਝ ਪਰਸੈਂਟੇਜ ਚਾਰਜ ਕਰਦੀ ਐ ਉਸ ਲੋਨ ਨੂੰ ਰਿਕਵਰ ਕਰਨ ਦਾ ਤੇ ਜਿਹੜਾ ਕਮਿਸ਼ਨ ਹੁੰਦਾ ਇਹ ਅਪ ਟੂ 50% ਤੱਕ ਜਾ ਸਕਦਾ ਐ ਹੁਣ ਇਸ ਤੋਂ ਬਾਅਦ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਉਹ ਹਰ ਤੀਜੇ ਚੌਥੇ ਦਿਨ ਤੁਹਾਡੇ ਘਰ ਵਿਜ਼ਿਟ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਵਾਲਾ ਪ੍ਰੋਸੈਸ ਅਗਲੇ 3-4 ਮਹੀਨੇ ਤੱਕ ਇਦਾਂ ਹੀ ਚੱਲਦਾ ਹੈ। ਹੁਣ ਇਦਾਂ ਦੇ ਕੇਸ ਦੇ ਵਿੱਚ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਨਾ ਉਹ ਬੜੇ ਤੁਹਾਨੂੰ ਡਰਾਉਣ ਧਮਕਾਉਣ ਵਾਲੇ ਕੰਮ ਵੀ ਕਰਦੇ ਆ। ਵੀ ਜੇਕਰ ਤੁਸੀਂ ਲੋਨ ਨਹੀਂ ਭਰਿਆ ਤੁਹਾਨੂੰ ਜੇਲ੍ਹ ਹੋ ਜਾਏਗੀ, ਜੁਰਮਾਨਾ ਹੋ ਜਾਏਗਾ, ਬੈਂਕ ਤੁਹਾਡੇ ਤੇ ਅਲੱਗ-ਅਲੱਗ ਤਰੀਕੇ ਤੇ 10 ਕੇਸ ਕਰ ਦੇਗਾ ਪਰ ਇਦਾਂ ਦਾ ਕੁਝ ਨਹੀਂ ਆ। ਪਰ ਇਹ ਤੇ ਜਾਨਣਾ ਵੀ ਜ਼ਰੂਰੀ ਹੈ ਵੀ ਅਸਲ 'ਚ ਬੈਂਕ ਕਰ ਕੀ ਸਕਦਾ ਹੈ। ਬੈਂਕ ਮੈਕਸਿਮਮ ਤੁਹਾਡੇ ਤੇ 3 ਪਹਿਲਾ ਤਾਂ ਐਕਟ ਸੈਕਸ਼ਨ 138 ਇਹ ਚੈੱਕ ਬਾਉਂਸ ਦੇ ਰਿਲੇਟਡ ਹੈ ਮਤਲਬ ਜਦੋਂ ਤੁਸੀਂ ਲੋਨ ਲਿਆ ਸੀ ਤਾਂ ਬੈਂਕ ਨੇ ਤੁਹਾਡੇ ਤੋਂ ਇੱਕ ਬਲੈਂਕ ਚੈੱਕ ਸਾਈਨ ਕਰਵਾਇਆ ਹੋਗਾ ਜਦੋਂ ਤੁਸੀਂ ਆਪਣੀ ਕਿਸ਼ਤ ਲੇਟ ਕੀਤੀ ਬੈਂਕ ਨੇ ਉਹ ਚੈੱਕ ਭਰ ਕੇ ਬੈਂਕ ਚਲਾਤਾ ਤੇ ਉਹ ਚੈੱਕ ਬਾਉਂਸ ਹੋ ਗਿਆ ਹੋਵੇਗਾ ਤੇ ਇਹ ਇਹ ਸਾਰੀਆਂ ਚੀਜ਼ਾਂ ਸੈਕਸ਼ਨ 138 ਦੇ ਅੰਡਰ ਆਉਂਦੀਆਂ ਨੇ ਇਹਦੇ ਵਿੱਚ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ ਇਸ ਤੋਂ ਬਾਅਦ ਆਉਂਦਾ ਹੈ ਸੈਕਸ਼ਨ 25 ਆਫ ਪੇਮੈਂਟ ਐਂਡ ਸੈਟਲਮੈਂਟ ਐਕਟ ਹੁਣ ਅੱਜਕੱਲ ਤੁਸੀਂ ਦੇਖਿਆ ਹੋਗਾ ਵੀ ਜ਼ਿਆਦਾਤਰ ਲੋਕ ਨਾ ਡਿਜੀਟਲੀ ਲੋਨ ਲੈ ਰਹੇ ਆ ਤਾਂ ਇਸ ਕੇਸ ਦੇ ਵਿੱਚ ਚੈੱਕ ਦੀ ਜਗ੍ਹਾ ਤੁਸੀਂ ਇੱਕ ਐਨਏਸੀਐਚ ਸਾਈਨ ਕਰਦੇ ਹੋ ਤੇ ਇੱਥੇ ਪੇਮੈਂਟ ਐਂਡ ਸੈਟਲਮੈਂਟ ਐਕਟ ਦਾ ਸੈਕਸ਼ਨ 25 ਲਾਗੂ ਹੋ ਜਾਂਦਾ ਹੈ ਇਹਦੇ ਵਿੱਚ ਵੀ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਹੈ ਤੇ ਤੀਜਾ ਹੈ ਸੈਕਸ਼ਨ 420 ਇਹ ਬੇਸਿਕਲੀ ਚੀਟਿੰਗ ਯਾਨੀ ਕਿ ਧੋਖਾਧੜੀ ਦੇ ਰਿਲੇਟਡ ਹੁੰਦਾ ਹੈ ਮਤਲਬ ਕਿ ਜੇਕਰ ਤੁਸੀਂ ਲੋਨ ਲੈਣ ਲਈ ਕੋਈ ਝੂਠ ਬੋਲਿਆ ਜਾਂ ਕੋਈ ਗਲਤ ਜਾਂ ਨਕਲੀ ਡਾਕੂਮੈਂਟ ਦਿੱਤਾ ਜਿਵੇਂ ਆਧਾਰ ਕਾਰਡ ਸੈਲਰੀ ਸਲਿੱਪ ਵਗੈਰਾ ਤਾਂ ਉੱਥੇ ਫਿਰ ਧੋਖਾਧੜੀ ਦਾ ਇਲਜ਼ਾਮ ਲੱਗਦਾ ਹੈ ਸੈਕਸ਼ਨ 420 ਦੇ ਅਕੋਰਡਿੰਗ ਬਟ ਜੇਕਰ ਤੁਸੀਂ ਐਦਾਂ ਦਾ ਕੁਝ ਨਹੀਂ ਕੀਤਾ ਤਾਂ ਇਹ ਸੈਕਸ਼ਨ ਤੁਹਾਡੇ ਤੇ ਨਹੀਂ ਲੱਗੇਗਾ ਹੁਣ ਜਨਰਲੀ ਜਿਹੜੇ ਬੈਂਕ ਹੁੰਦੇ ਹਨ ਉਹ ਇਨੇ ਹਾਰਸ਼ ਸਟੈਪ ਲੈਂਦੇ ਨਹੀਂ ਐ ਉਹ ਜ਼ਿਆਦਾਤਰ ਸੈਟਲਮੈਂਟ ਕਰਨ ਦੇ ਵਿੱਚ ਇੰਟਰਸਟਡ ਹੁੰਦੇ ਆ ਸੈਟਲਮੈਂਟ ਦਾ ਮਤਲਬ ਪਤਾ ਹੈ ਨਾ ਚਲੋ ਵੀ ਦੱਸ ਹੀ ਦੇਣਾ ਸੈਟਲਮੈਂਟ ਤਾਨੂੰ 10000 ਦਾ ਵਿਆਜ ਮਾਫ ਕਰ ਦਿੰਦੇ ਆ ਹੁਣ ਤੁਸੀਂ 120000 ਦੀ ਜਗ੍ਹਾ 'ਚ 110000 ਹੀ ਦੇ ਦਿਓ ਫਿਰ ਤੁਸੀਂ ਕਹੋਗੇ ਯਾਰ ਇੰਨੇ ਪੈਸੇ ਤਾਂ ਹੈ ਨਹੀਂ ਆ ਫਿਰ ਬੈਂਕ ਤੁਹਾਨੂੰ ਕਹਿੰਦਾ ਤੁਸੀਂ ਵਿਆਜ ਛੱਡੋ ਕੱਲਾ ਮੂਲ ਹੀ ਮੋੜ ਦਿਓ ਸਾਡਾ 1 ਲੱਖ ਰੁਪਏ ਹੀ ਦੇ ਦਿਓ ਤੁਸੀਂ ਫਿਰ ਕਹਿੰਦੇ ਹੋ ਵੀ ਇੰਨੇ ਪੈਸੇ ਨਹੀਂ ਆ ਫਿਰ ਐਦਾਂ ਕਰਦੇ ਕਰਦੇ ਨਾ ਬੈਂਕ ਕਾਫੀ ਥੱਲੇ ਆ ਜਾਂਦਾ ਮਤਲਬ ਉਹ ਕਿਸੇ ਵੀ ਅਮਾਉਂਟ ਤੇ ਆ ਸਕਦਾ ਹੋ ਸਕਦਾ ਐਂਡ ਤੇ ਆ ਕੇ ਉਹ ਤੁਹਾਨੂੰ ਕਹਿਣ ਵੀ 1 ਲੱਖ 65000 ਹੀ ਦੇ ਦਿਓ ਮਤਲਬ ਕੁਝ ਤਾਂ ਦਿਓ ਸੋ ਐਦਾਂ ਚੱਲਦਾ ਸੈਟਲਮੈਂਟ ਵਾਲਾ ਪ੍ਰੋਸੈਸ ਬਟ ਇੱਕ ਚੀਜ਼ ਦਾ ਖਿਆਲ ਰੱਖਿਓ ਇਹ ਜਿਹੜੀ ਸੈਟਲਮੈਂਟ ਹੈ ਨਾ ਇਹ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ ਸ਼ੋ ਹੋਏਗੀ ਤੁਸੀਂ ਇਹ ਮੰਨ ਕੇ ਚੱਲੋ ਵੀ ਅਗਲੇ 8-10 ਸਾਲਾਂ ਤੱਕ ਤੁਹਾਨੂੰ ਕੋਈ ਹੋਰ ਲੋਨ ਜਾਂ ਕ੍ਰੈਡਿਟ ਕਾਰਡ ਤਾਂ ਮਿਲਣੇ ਤੁਰ ਗਿਆ ਸਿਕਿਉਰਡ ਲੋਨ ਦਾ ਮਤਲਬ ਹੈ ਵੀ ਲੋਨ ਅਗੇਂਸਟ ਸਮਥਿੰਗ ਮਤਲਬ ਬੈਂਕ ਕੋਲ ਇੱਕ ਕੋਈ ਸਿਕਿਉਰਿਟੀ ਹੈ ਕਾਰ ਗੱਡੀ ਜੁਐਲਰੀ ਮਤਲਬ ਕੁਛ ਨਾ ਕੁਛ ਤਾਂ ਹੈ ਤਾਂ ਇਸ ਕੇਸ ਦੇ ਵਿੱਚ ਬੈਂਕ ਇੰਨਾ ਡੈਸਪਰੇਟ ਨਹੀਂ ਹੁੰਦਾ ਜਿੰਨਾ ਅਨਸਿਕਿਉਰਡ ਲੋਨ ਦੇ ਕੇਸ ਦੇ ਵਿੱਚ ਹੁੰਦਾ ਉਹਨਾਂ ਨੂੰ ਪਤਾ ਹੈ ਵੀ ਜੇ ਨਾ ਵੀ ਐਟ ਦਾ ਐਂਡ ਕੁਝ ਬਣਿਆ ਤਾਂ ਜਿਹੜਾ ਐਸੈਟ ਆ ਉਹਨੂੰ ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈਣਗੇ ਸਿਕਿਉਰਡ ਲੋਨ ਦੇ ਵਿੱਚ ਨਾ ਸਰਫਾਈਸੀ ਐਕਟ ਆ ਜਾਂਦਾ ਹੈ ਜਿਹੜਾ ਕਿ ਬੈਂਕ ਨੂੰ ਪਾਵਰ ਦਿੰਦਾ ਹੈ ਕਿ ਉਹ ਬੋਰਰਰ ਦੇ ਅਗੇਂਸਟ ਐਕਸ਼ਨ ਲੈ ਸਕਦੇ ਆ ਹੁਣ ਇੱਥੇ ਵੀ 90 ਦਿਨ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੈਸ ਹੁੰਦਾ ਉਹ ਤੇ 90 ਦਿਨ ਤੋਂ ਬਾਅਦ ਬੈਂਕ ਇੱਕ ਪੋਜੈਸ਼ਨ ਨੋਟਿਸ ਭੇਜਦਾ ਹੈ ਮਤਲਬ ਕਿ ਜੇਕਰ ਹੋਮ ਲੋਨ ਹੈ ਤਾਂ ਬੈਂਕ ਤੁਹਾਡੇ ਘਰ ਤੇ ਇੱਕ ਪੋਜੈਸ਼ਨ ਦਾ ਨੋਟਿਸ ਲਗਾ ਸਕਦਾ ਹੈ ਹੁਣ ਤੁਸੀਂ ਕਹੋਗੇ ਵੀ ਯਾਰ ਇੰਨੀ ਜਲਦੀ ਐ ਕਿਵੇਂ ਕੋਈ ਸਾਡਾ ਘਰ ਦਾ ਬਲੂਗਾ ਵੀ ਮੈਂ ਕਿਸ਼ਤ ਭਰਨ ਦੀ ਕੋਸ਼ਿਸ਼ ਕਰਦਾ ਰਿਹਾ ਤੇ ਕੋਰਟ ਵੀ ਇੰਨੀ ਜਲਦੀ ਪੋਜੈਸ਼ਨ ਲੈ ਕੇ ਆਕਸ਼ਨ ਦੀ ਪਰਮਿਸ਼ਨ ਕਿਵੇਂ ਦੇ ਸਕਦਾ ਹੁਣ ਸੱਚ ਦੱਸਾਂ ਤਾਂ ਬੈਂਕ ਨੂੰ ਵੀ ਕੋਈ ਸ਼ੌਂਕ ਨਹੀਂ ਹੁੰਦਾ ਵੀ ਉਹ ਤੁਹਾਡੇ ਘਰ ਦੀ ਬੋਲੀ ਲਾਉਣ ਉਹ ਤਾਂ ਖੁਦ ਚਾਹੁੰਦੇ ਆ ਵੀ ਤੁਸੀਂ ਆਪਦਾ ਲੋਨ ਭਰੋ ਤੇ ਆਪਦੇ ਘਰ ਦੇ ਪੇਪਰ ਲੈ ਜਾਓ ਯਾਦ ਰੱਖਿਓ ਬੈਂਕ ਇਹਨਾਂ ਸਿਕਿਉਰਡ ਲੋਨ ਦੇ ਵਿੱਚ ਇੰਨੇ ਡੈਸਪਰੇਟ ਨਹੀਂ ਹੁੰਦੇ ਈਵਨ ਉਹ ਤੁਹਾਨੂੰ ਸੈਟਲਮੈਂਟ ਵੀ ਆਫਰ ਕਰਦੇ ਆ ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਇੱਕ ਪਾਰਟਿਕੂਲਰ ਅਮਾਉਂਟ ਤੋਂ ਥੱਲੇ ਉਹ ਬਿਲਕੁਲ ਨਹੀਂ ਮੰਨਣਗੇ ਮੋਸਟਲੀ ਜਿਹੜੇ ਬੈਂਕ ਵਾਲੇ ਉਹ ਤੁਹਾਡਾ ਵਿਆਜ ਜਾਂ ਫਿਰ ਜਿਹੜੀ ਪੈਨਲਟੀ ਲੱਗੀ ਹੋਈ ਆ ਐਦਾਂ ਦੇ ਚਾਰਜਸ ਨੂੰ ਉਹ ਮਾਫ ਕਰਨ ਦੀ ਜਮਾਨ ਸਕਦੇ ਆ ਬਟ ਜਿਹੜਾ ਮੂਲ ਹੈ ਮਤਲਬ ਕਿ ਜਿਹੜਾ ਪ੍ਰਿੰਸੀਪਲ ਹੈ ਉਹ ਉਹ 100% ਹੀ ਰਿਕਵਰ ਕਰਨਗੇ ਉਹਦੇ 'ਚ ਕੋਈ ਡਿਸਕਾਊਂਟ ਨਹੀਂ ਮਿਲੇਗਾ ਕਿਉਂਕਿ ਬੈਂਕ ਨੂੰ ਪਤਾ ਵੀ ਤੁਹਾਡੇ ਕੋਲ ਐਸੈਟ ਹੈਗਾ ਵੀ ਜੇਕਰ ਕੱਲ ਨੂੰ ਤੁਸੀਂ ਕੁਝ ਵੀ ਕਰਦੇ ਹੋ ਯਾਨੀ ਕਿ ਲੋਨ ਨਹੀਂ ਭਰਦੇ ਤਾਂ ਉਹ ਐਸੈਟ ਵੇਚ ਕੇ ਆਪਣੇ ਪੈਸੇ ਰਿਕਵਰ ਕਰ ਹੀ ਲੈਣਗੇ ਸੋ ਬੇਸਿਕਲੀ ਇਹ ਪੂਰਾ ਪ੍ਰੋਸੈਸ ਹੁੰਦਾ ਲੋਨ ਡਿਫਾਲਟ ਤੇ ਰਿਕਵਰੀ ਦਾ ਇਹਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਜਵਾਬ ਹੈ ਜਾਂ ਕੋਈ ਡਾਊਟ ਹੈ ਤਾਂ ਸਨ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਜਵਾਬ ਤੁਹਾਨੂੰ ਜਰੂਰ ਮਿਲੇ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਟਿਲ ਦੈਨ ਬੀ ਕੇ ਫਾਈਟ ਹਾਂਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੀ ਅੱਜ ਇਨਫਾਰਮੇਸ਼ਨ ਲੈ ਕੇ ਆਏ ਆ ਉਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੈ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧਿਏ ਜਿਹੜੇ ਦੋਸਤ ਸਾਡੇ YouTube ਚੈਨਲ ਤੇ ਨਵੇਂ ਜੁੜੇ ਨੇ ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਵਾਲ ਤੇ ਜਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ ਸੋ ਦੋਸਤੋ ਕਈ ਵੀਰਾਂ ਦਾ YouTube ਤੇ ਤੇ WhatsApp Facebook ਤੇ ਵੀ ਜਿਹੜਾ ਕਮੈਂਟ ਆ ਰਿਹਾ ਸੀ ਕਿ ਸਾਨੂੰ ਦੱਸਿਆ ਜਾਵੇ ਜੇਕਰ ਅਸੀਂ ਲੋਨ ਨਹੀਂ ਪਰਦੇ ਤਾਂ ਬੈਂਕ ਕੀ ਕਰ ਸਕਦਾ ਹੈ ਪਾਬਕੀ ਰਿਕਵਰੀ ਕਿਵੇਂ ਕਰੇਗਾ ਬੈਂਕ ਅੱਜ ਦੀ ਵੀਡੀਓ ਇਸੇ ਟਾਪਿਕ ਲਈ ਲੈ ਕੇ ਆਏ ਆਂ ਸੋ ਵੀਡੀਓ ਪੂਰੀ ਬਾਤ ਜ਼ਰੂਰ ਕਰਿਓ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ ਤੇ ਨਾਲ ਹੀ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਅੱਗੇ ਵੀ ਕਿਸੇ ਦੇ ਕੰਮ ਆ ਸਕੇ ਸੋ ਗੱਲ ਕਰਦੇ ਆਂ ਬੈਂਕ ਕੀ ਕਰ ਸਕਦਾ ਜੇਕਰ ਅਸੀਂ ਲੋਨ ਨਹੀਂ ਪਰਦੇ ਸਾਡੇ ਸਹਾਇਕੀ ਬੇਕ ਭਾਈਤੀ ਵੀਰ ਜੀ ਜਿਹੜੀ ਨੇ ਤੁਹਾਨੂੰ ਪੂਰਾ ਇਹਦਾ ਵੇਰਵਾ ਜਿਹੜਾ ਉਹ ਦੇਣਗੇ ਸੋ ਤੁਸੀਂ ਵੀਡੀਓ ਪੂਰੀ ਬਾਤ ਜ਼ਰੂਰ ਕਰਿਓ ਆਓ ਜਾਣਦੇ ਹਾਂ ਕਿ ਬੈਂਕ ਕੀ ਕਰ ਸਕਦਾ ਹੈ ਜੇਕਰ ਤੁਸੀਂ ਵੀ ਆਪਣੇ ਕਿਸੇ ਲੋਨ ਦੀ ਕਿਸ਼ਤ ਟਾਈਮ ਤੇ ਨਹੀਂ ਭਰ ਪਾ ਰਹੇ ਤਾਂ ਕੀ ਹੋਏਗਾ ਕਵਰੇਜ ਜਨ ਸਿੱਧੇ ਤੁਹਾਡੇ ਘਰੇ ਆ ਜਾਣਗੇ ਕਿ ਤੁਹਾਨੂੰ ਕੋਰਟ ਤੋਂ ਨੋਟਿਸ ਆਉਣੇ ਸ਼ੁਰੂ ਹੋ ਜਾਣਗੇ ਇਹਦਾ ਪੂਰਾ ਪ੍ਰੋਸੈਸ ਕੀ ਹੈ ਤੇ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ ਤੁਹਾਡੇ ਕੀ ਰਾਈਟਸ ਨੇ ਜਾਂ ਫਿਰ ਆਰਬੀਆਈ ਦਾ ਇਹਦੇ ਬਾਰੇ ਕੀ ਕਹਿਣਾ ਹੈ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਗੱਲ ਜਾਣਾਂਗੇ ਇਸ ਵੀਡੀਓ ਨੂੰ ਦੇਖਣ ਵਾਲੇ ਲੋਕ ਉਹ ਹੋਣਗੇ ਜਿਨ੍ਹਾਂ ਦੀ ਜਾਂ ਤਾਂ ਸ਼ਾਇਦ ਕੋਈ ਕਿਸ਼ਤ ਲੇਟ ਹੋ ਗਈ ਹੋएगी ਤੇ ਜਾਂ ਫਿਰ ਇਦਾਂ ਲੱਗ ਰਿਹਾ ਹੋਵੇਗਾ ਵੀ ਸ਼ਾਇਦ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਕਿਸ਼ਤ ਲੇਟ ਹੋ ਜਾਏਗੀ ਤੇ ਮੋਸਟਲੀ ਇਦਾਂ ਦੇ ਕੇਸ ਦੇ ਵਿੱਚ ਜ਼ਿਆਦਾਤਰ ਲੋਕ ਡਰੇ ਹੀ ਹੋਣਗੇ ਤਾਂ ਪਹਿਲਾਂ ਤੁਹਾਡਾ ਡਰੀ ਖਤਮ ਕਰ ਲੈਣੇ ਆ ਪਹਿਲਾਂ ਆਪਾਂ ਇਹ ਹੀ ਦੇਖ ਲੈਣੇ ਆ ਵੀ ਤੁਹਾਡੇ ਕੀ ਰਾਈਟਸ ਨੇ ਤੁਸੀਂ ਕੀ ਕਰ ਸਕਦੇ ਹੋ ਤੇ ਇਹਦੇ ਵਿੱਚੋਂ ਸਭ ਤੋਂ ਪਹਿਲਾ ਰੂਲ ਹੁੰਦਾ ਫੇਅਰ ਪ੍ਰੈਕਟਿਸ ਕੋਡ ਤੇ ਸਾਰੇ ਰੂਲ ਜਿਹੜੇ ਹੈਗੇ ਨੇ ਇਹ RBI ਦੀ ਵੈਬਸਾਈਟ ਤੇ ਪਬਲਿਸ਼ ਕੀਤੇ ਹੋਇਆ ਕੋਈ ਮੈਂ ਆਪਣੇ ਮਨ ਤੋਂ ਬਣਾ ਕੇ ਨਹੀਂ ਦੱਸ ਰਿਹਾ ਜਿਹੜਾ ਫਿਰ ਪ੍ਰੈਕਟਿਸ ਕੋਡ ਹੈ ਉਹਦੇ ਵਿੱਚ RBI ਕਹਿੰਦਾ ਹੈ ਕਿ ਜਿਹੜਾ ਡਿਫਾਲਟਰ ਹੈ ਉਹਨੂੰ ਰਿਸਪੈਕਟਫੁਲੀ ਟਰੀਟ ਕੀਤਾ ਜਾਵੇ ਕੋਈ ਹਰਾਸਮੈਂਟ ਕੋਈ ਬੁੱਲੀਇੰਗ ਕੋਈ ਡਰਾਉਣਾ ਤਾਂ ਕੋਣਾ ਇਹ ਸਾਰਾ ਕੁਝ ਨਹੀਂ ਚੱਲੇਗਾ ਡਿਫਾਲਟਰ ਨੂੰ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਏਗਾ ਦੂਸਰਾ ਰੂਲ ਹੈ ਰਿਲੇਟਡ ਟੂ ਪ੍ਰਾਈਵੇਸੀ ਐਂਡ ਕਨਫਿਡੈਂਸ਼ੀਅਲਿਟੀ RBI ਕਹਿੰਦਾ ਹੈ ਵੀ ਜਿਹੜੀ ਡੇਟਾ ਡੀ ਇਨਫੋਰਮੇਸ਼ਨ ਹੈ ਜਿਵੇਂ ਫੋਨ ਨੰਬਰ ਵਗੈਰਾ ਉਹਨੂੰ ਪ੍ਰਾਈਵੇਟ ਰੱਖਿਆ ਜਾਵੇਗਾ ਬੈਂਕ ਕਦੇ ਵੀ ਐ ਨੀ ਕਰ ਸਕਦਾ ਵੀ ਤੁਹਾਡੇ ਦੋਸਤਾਂ ਜਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਹਨਾਂ ਸਾਹਮਣੇ ਤੁਹਾਡੀ ਬੇਇੱਜ਼ਤੀ ਕਰੇ ਤੀਸਰਾ ਰੂਲ ਹੈ ਰਿਕਵਰੀ ਏਜੰਟਸ ਦੇ ਰਿਲੇਟਡ ਸਭ ਤੋਂ ਪਹਿਲਾਂ ਤਾਂ ਜਿਹੜਾ ਰਿਕਵਰੀ ਏਜੰਟ ਹੈ ਉਹ ਜਦੋਂ ਵੀ ਆਏਗਾ ਤੁਹਾਡੇ ਨਾਲ ਕਾਲ ਤੇ ਟਾਈਮ ਫਿਕਸ ਕਰਕੇ ਹੀ ਆਏਗਾ ਉਸ ਤੋਂ ਬਾਅਦ ਉਹਨਾਂ ਕੋਲ ਇੱਕ ਆਈਡੀ ਕਾਰਡ ਹੋਣਾ ਚਾਹੀਦਾ ਤੇ ਉਹਨਾਂ ਕੋਲ ਇੱਕ ਬੈਂਕ ਤੋਂ ਲੈਟਰ ਵੀ ਹੋਣਾ ਚਾਹੀਦਾ ਹੈ ਕਿ ਬੈਂਕ ਨੇ ਉਹਨਾਂ ਨੂੰ ਰਿਕਵਰੀ ਕਰਨ ਲਈ ਤੁਹਾਡੇ ਕੋਲ ਔਥਰਾਇਜ਼ ਕੀਤਾ ਹੈ ਉਸ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਉਹ ਇੱਕ ਫਿਕਸ ਟਾਈਮ ਦੇ ਵਿੱਚ ਹੀ ਆ ਸਕਦਾ ਹੈ ਜਨਰਲੀ 7 ਵਜੇ ਤੋਂ ਬਾਅਦ ਜਿਹੜਾ ਰਿਕਵਰੀ ਏਜੰਟ ਆ ਤੁਹਾਡੇ ਘਰ ਨਹੀਂ ਆ ਸਕਦਾ ਵੈਸੇ ਤਾਂ ਹੋਰ ਵੀ ਬਹੁਤ ਸਾਰੇ ਰੂਲਸ ਨੇ ਬਟੇ ਮोटे-ਮोटे ਇੰਨੇ ਚਾ ਰੂਲਸ ਇਦਾਂ ਦੇ ਨੇ ਜੋ ਕਸਟਮਰਸ ਨੂੰ ਪਤਾ ਹੋਣੀ ਚਾਹੀਦੇ ਨੇ ਜਿੰਨਾ ਤੋਂ ਕਸਟਮਰ ਸਭ ਤੋਂ ਵੱਧ ਡਰੇ ਹੁੰਦੇ ਆ ਚਲੋ ਹੁਣ ਆਪਾਂ ਦੇਖ ਲੈਨੇ ਆ ਵੀ ਇਹ ਰਿਕਵਰੀ ਦਾ ਪ੍ਰੋਸੈਸ ਕੀ ਹੁੰਦਾ ਹੈ ਤੇ ਇੱਥੇ ਅਸੀਂ ਥੋੜੀਆਂ ਜੀਆਂ ਟੈਕਨੀਕਲ ਗੱਲਾਂ ਕਰਾਂਗੇ ਇਹ ਵਾਲੀ ਪਾਰਟ ਨੂੰ ਨਾ ਥੋੜਾ ਜਿਹਾ ਗੌਰ ਨਾਲ ਸੁਣਿਓ ਰਿਕਵਰੀ ਦਾ ਪ੍ਰੋਸੈਸ ਸਮਝਣ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪ ਹੁਣ ਤੁਸੀਂ ਉਜਰੇ ਹੋਗੇ ਵੀ ਤਿੰਨ ਚਾਰ ਤਰ੍ਹਾਂ ਦੇ ਤਾਂ ਮੈਨੂੰ ਹੀ ਪਤਾ ਹੈ ਪਰਸਨਲ ਲੋਨ, ਹੋਮ ਲੋਨ, ਕਾਰ ਲੋਨ, ਐਜੂਕੇਸ਼ਨ ਲੋਨ ਤੁਹਾਡੀ ਗੱਲ ਸਹੀ ਹੈ ਬਟ ਇਹ ਜਿੰਨੇ ਵੀ ਲੋਨ ਨੇ ਨਾ ਇਹਨਾਂ ਨੂੰ ਦੋ ਬਾਕਟ ਦੇ ਵਿੱਚ ਰੱਖਿਆ ਜਾ ਸਕਦਾ ਹੈ ਸਿਕਿਉਰਡ ਤੇ ਅਨਸਿਕਿਉਰਡ ਜਿੰਨੇ ਵੀ ਲੋਨ ਆਉਂਦੇ ਆ ਦੋ ਬਾਕਟ ਚ ਹੀ ਆਉਂਦੇ ਆ ਤੇ ਦੋਨਾਂ ਦਾ ਰਿਕਵਰੀ ਪ੍ਰੋਸੈਸ ਅਲੱਗ-ਅਲੱਗ ਹੁੰਦਾ ਆ ਆਪਾਂ ਇੱਕ-ਇੱਕ ਕਰਕੇ ਦੋਨਾਂ ਦਾ ਪ੍ਰੋਸੈਸ ਸਮਝ ਲੈਨੇ ਆ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਅਨਸਿਕਿਉਰਡ ਲੋਨ ਦੀ ਜਿਹਦੇ ਵਿੱਚ ਮੈਕਸਿਮਮ ਡਿਫਾਲਟ ਹੁੰਦਾ ਏ ਜੇਕਰ ਤੁਹਾਡੇ ਕਿਸੇ ਅਨਸਿਕਿਉਰਡ ਲੋਨ ਦੀ ਕਿਸ਼ਤ ਡਿਲੇ ਹੋਂਦੀ ਆ ਤਾਂ ਬ ਹੁਣ ਇਹਦੇ ਵਿੱਚੋਂ ਸਭ ਤੋਂ ਪਹਿਲੀ ਕੈਟਾਗਰੀ ਹੈ 0 ਤੋਂ 30 ਡੀਪੀਡੀ ਡੀਪੀਡੀ ਦਾ ਮਤਲਬ ਹੈ ਡੇਜ਼ ਪਾਸਟਿਵ ਮਤਲਬ ਵੀ ਜਿਹੜੀ ਤੁਹਾਡੀ ਕਿਸ਼ਤ ਹੈ ਉਹ ਕਿੰਨੇ ਦਿਨ ਲੇਟ ਹੋਈ ਹੈ ਜੇਕਰ ਇਹ ਹਜੇ 30 ਦਿਨਾਂ ਤੋਂ ਘੱਟ ਲੇਟ ਹੋਈ ਹੈ ਤਾਂ ਤੁਹਾਨੂੰ ਇਹ ਪਹਿਲੀ ਕੈਟਾਗਰੀ ਚ ਰੱਖਿਆ ਜਾਂਦਾ ਹੈ ਇਸ ਕੈਟਾਗਰੀ ਦੇ ਵਿੱਚ ਬੈਂਕ ਤੁਹਾਡੇ ਤੇ ਕੋਈ ਬਹੁਤਾ ਸੀਰੀਅਸ ਐਕਸ਼ਨ ਨਹੀਂ ਲੈਂਦਾ ਬਸ ਤੁਹਾਡਾ ਜਿਹੜਾ ਡਾਟਾ ਹੈ ਉਹ ਇੱਕ ਥਰਡ ਪਾਰਟੀ ਏਜੰਸੀ ਨਾਲ ਸ਼ੇਅਰ ਕਰ ਦਿੱਤਾ ਜਾਂਦਾ ਜਿੱਨਾਂ ਤੋਂ ਤੁਹਾਨੂੰ ਹਰ ਦੋ ਤਿੰਨ ਦਿਨ ਬਾਅਦ ਇੱਕ ਕਾਲ ਆਉਂਦੀ ਹੈ ਵੀ ਤੁਹਾਡੀ ਕਿਸ਼ਤ ਭਰਨ ਲਈ ਐਜ਼ਾ ਰਿਮਾਈਂਡਰ ਦੇ ਤੌਰ ਤੇ ਹੁਣ ਜਮੇਂ ਹੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਪਣੀ ਕਿਸ਼ਤ ਲੇਟ ਕਰਦੇ ਹੋ ਤਾਂ ਪਹਿਲੇ 3 ਦਿਨ ਤੱਕ ਤੁਹਾਡੇ ਕ੍ਰੈਡਿਟ ਸਕੋਰ ਤੋਂ ਕੋਈ ਇੰਪੈਕਟ ਨਹੀਂ ਪੈਂਦਾ 3 ਦਿਨਾਂ ਦਾ ਗ੍ਰੇਸ ਪੀਰੀਅਡ ਮਿਲ ਜਾਂਦਾ ਹੈ ਉਸ ਤੋਂ ਬਾਅਦ ਤੁਹਾਡਾ ਜਿਹੜਾ ਕ੍ਰੈਡਿਟ ਸਕੋਰ ਹੈ ਉਹ ਡ੍ਰੌਪ ਹੋਣਾ ਸ਼ੁਰੂ ਹੋ ਜਾਂਦਾ ਹੈ ਹੁਣ ਉਸ ਤੋਂ ਬਾਅਦ ਜੇਕਰ ਤੁਹਾਡੀ ਕਿਸ਼ਤ 3 ਦਿਨਾਂ ਤੋਂ ਵੱਧ ਲੇਟ ਹੁੰਦੀ ਹੈ ਤਾਂ ਬੈਂਕ ਤੁਹਾਨੂੰ ਇੱਥੇ ਥੋੜਾ ਜਿਹਾ ਵੱਧ ਸੀਰੀਅਸ ਲੈਣਾ ਸ਼ੁਰੂ ਕਰ ਦਿੰਦਾ ਹੈ ਤੇ ਤੁਹਾਨੂੰ 30 ਟੂ 60 ਡੀਪੀਡੀ ਵਾਲੀ ਕੈਟਾਗਰੀ ਚ ਮੂਵ ਕਰ ਦਿੱਤਾ ਜਾਂਦਾ ਹੈ ਐਡੀਸ਼ਨਲੀ ਬੈਂਕ ਤੁਹਾਨੂੰ ਇੱਕ ਐਸਐਮਈ 1 ਕੈਟਾਗਰੀ ਦੇ ਵਿੱਚ ਵੀ ਸ਼ਿਫਟ ਕਰ ਦਿੰਦਾ ਹੈ ਐਸਐ ਇਹਦਾ ਮਤਲਬ ਹੈ ਵੀ ਤੁਹਾਡੇ ਅਕਾਊਂਟ ਦੀ ਅਲੱਗ ਤੋਂ ਟੈਗਿੰਗ ਕਰ ਦਿੱਤੀ ਜਾਏਗੀ ਤੇ ਦੋਨਾਂ ਬੈਂਕ ਤੇ RBI ਦੋਨਾਂ ਦੁਆਰਾ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਫਲੈਗਡ ਕਰ ਦਿੱਤਾ ਜਾਏਗਾ ਇੰਟਰਨਲੀ ਇਹ ਜਿਹੜੀ SME 1 ਕੈਟਾਗਰੀ ਹੁੰਦੀ ਹੈ ਇਹਨਾਂ ਦੀ ਜਿਹੜੀ ਲਿਸਟ ਹੈ ਬੈਂਕਾਂ ਦੇ ਵਿੱਚ ਇੰਟਰਨਲੀ ਇਹਨਾਂ ਨੂੰ ਬਹੁਤ ক্লোਜ਼ਲੀ ਮੋਨੀਟਰ ਕੀਤਾ ਜਾਂਦਾ ਹੈ ਬੈਂਕਾਂ ਦੇ ਵਿੱਚ ਸਪੈਸ਼ਲ ਡਿਪਾਰਟਮੈਂਟਸ ਹੁੰਦੇ ਆ ਇਹਨਾਂ ਲਿਸਟ ਨੂੰ ਮੋਨੀਟਰ ਕਰਨ ਦੇ ਲਈ ਇਹ ਜਿਹੜੀ 30 ਤੋਂ 60 ਡੀਪੀਡੀ ਵਾਲੀ ਕੈਟਾਗਰੀ ਹੈ ਇਹਦੇ ਵਿੱਚ ਜਿਹੜੀ ਰਿਕਵਰੀ ਏਜੰਸੀ ਤੋਂ ਕਾਲਸ ਦੀ ਫ੍ਰੀਕੁਐਂਸੀ ਆ ਉਹ ਕਾਫੀ ਵੱਧ ਜਾਂਦੀ ਹੈ ਜਿਹੜੇ ਰਿਕਵਰੀ ਜਨਸ ਹੁੰਦੇ ਆ ਉਹ ਕਾਫੀ ਅਗਰੈਸਿਵਲੀ ਫੋਲੋ ਅਪ ਕਰਦੇ ਆ ਹੁਣ ਜੇ 60 ਦਿਨਾਂ ਤੱਕ ਵੀ ਤੁਸੀਂ ਆਪਣੀ ਕਿਸ਼ਤ ਨਹੀਂ ਭਰ पाए ਤਾਂ ਆਟੋਮੈਟਿਕਲੀ ਤੁਸੀਂ 60 ਤੋਂ 90 ਡੀਪੀਡੀ ਵਾਲੀ ਕੈਟਾਗਰੀ ਦੇ ਵਿੱਚ ਮੂਵ ਹੋ ਜਾਓਗੇ ਇੱਥੇ ਬੈਂਕ ਦੀ ਟੈਂਸ਼ਨ ਬਿਲਕੁਲ ਪੀਕ ਤੇ ਪਹੁੰਚ ਜਾਂਦੀ ਹੈ ਬੈਂਕ ਨੂੰ ਸਮਝ ਆ ਜਾਂਦਾ ਵੀ ਜੇਕਰ ਹੁਣ ਤੱਕ ਕਿਸ਼ਤ ਭਰਨੀ ਨਹੀਂ ਹੁੰਦੀ ਤਾਂ ਭਰਦੰਦਾ ਇਸ ਤੋਂ ਬਾਅਦ ਪੈਸਾ ਆਉਣਾ ਮੁਸ਼ਕਲ ਹੈ ਤੇ ਇੱਥੇ ਤੁਹਾਡਾ ਅਕਾ ਹੁਣ ਇਹਦੇ ਵਿੱਚ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਦਿਨ ਦੇ ਵਿੱਚ ਤੁਹਾਨੂੰ ਕਾਫੀ ਵਾਰੀ ਕਾਲ ਕਰਨਾ ਸ਼ੁਰੂ ਕਰ ਦੇਗੀ ਤੇ ਹੋ ਸਕਦਾ ਹੈ ਜਿਹੜੀ ਕਲੈਕਸ਼ਨ ਏਜੰਸੀ ਹੈ ਉਹ ਤੁਹਾਨੂੰ ਡਰਾਉਣ ਤਮਕਾਉਣ ਵਾਲੇ ਤਰੀਕੇ ਵੀ ਵਰਤੇ ਹੋ ਸਕਦਾ ਉਹ ਇਦਾਂ ਦੀਆਂ ਗੱਲਾਂ ਕਹਿਣ ਵੀ ਜੇਕਰ ਤੁਸੀਂ ਕਿਸ਼ ਨਹੀਂ ਭਰਦੇ ਤਾਂ ਤੁਹਾਨੂੰ 5 ਤੋਂ 10 ਸਾਲ ਦੀ ਜੇਲ੍ਹ ਹੋ ਜਾਏਗੀ ਵਗੈਰਾ ਵਗੈਰਾ ਹੁਣ ਮੰਨਦਾ ਵੀ ਜਿਹੜਾ ਕਰਜ਼ਾ ਤੁਸੀਂ ਲਿਆ ਹੈ ਉਹ ਭਰਨਾ ਬਹੁਤ ਜ਼ਰੂਰੀ ਹੈ ਬਟ ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਵੀ ਜੇਕਰ ਤੁਸੀਂ ਨਹੀਂ ਭਰ پا ਰਹੇ ਤਾਂ ਬੈਂਕ ਤੁਹਾਡੇ ਤੇ ਕੀ ਐਕਸ਼ਨ ਲੈ ਸਕਦਾ ਤੁਹਾਡੇ ਕੀ ਰਾਈਟਸ ਨੇ ਹੁਣ ਜੇਕਰ 90 ਦਿਨ ਹੋ ਗਏ ਤੇ ਹਜੇ ਵੀ ਤੁਸੀਂ ਕਿਸ਼ਤ ਟਾਈਮ ਤੇ ਨਹੀਂ ਭਰ پا ਰਹੇ ਤਾਂ ਹੁਣ ਇਸ ਤੋਂ ਬਾਅਦ ਕੀ ਹੋਏਗਾ ਹੁਣ ਐਦਾਂ ਦੇ ਕੇਸ ਦੇ ਵਿੱਚ ਤੁਹਾਡਾ ਅਕਾਊਂਟ ਐਨਪੀਏ ਯਾਨੀ ਕਿ ਨਾਨ ਪਰਫਾਰਮਿੰਗ ਐਸੈਟ ਬਣ ਜਾਏਗਾ ਤੇ ਬੈਂਕ ਤੁਹਾਡੇ ਤੇ ਲੀਗਲ ਐਕਸ਼ਨ ਲੈਣਾ ਸ਼ੁਰੂ ਕਰ ਦੇਗਾ 90 ਦਿਨ ਕੰਪਲੀਟ ਹੁੰਦਾ ਹੀ ਕੋਰਟ ਵੱਲੋਂ ਤੁਹਾਨੂੰ ਤਿੰਨ ਨੋਟਿਸ ਆਉਣਗੇ ਸੈਕਸ਼ਨ 138 ਜੋ ਕਿ ਚੈੱਕ ਬਾਊਂਸ ਦੇ ਰਿਲੇਟਡ ਹੈ ਉਸ ਤੋਂ ਬਾਅਦ ਐਲ ਆਰ ਐਨ ਲੋਨ ਰਿਕਾਲ ਨੋਟਿਸ ਡੀ ਐਲ ਐਨ ਡਿਮਾਂਡ ਲੀਗਲ ਨੋਟਿਸ ਇੱਕ ਤਰੀਕੇ ਨਾਲ ਜਿਹੜੇ ਇਹ ਨੋਟਿਸਿਸ ਹੈ ਇਹ ਬੋਰੋਅਰ ਨੂੰ ਯਾਦ ਦਿਵਾਉਣ ਦਾ ਤਰੀਕਾ ਹੈ ਵੀ ਭਾਈ ਹੁਣ ਇਸ ਕੇਸ ਦੇ ਵਿੱਚ ਕੋ ਕਾਫੀ ਸੀਰੀਅਸ ਹੈ ਹੁਣ 90 ਦਿਨਾਂ ਬਾਅਦ ਬੈਂਕ ਇਹ ਕੇਸ ਰਿਕਵਰੀ ਏਜੰਸੀ 'ਚ ਭੇਜ ਦਿੰਦਾ ਹੈ ਜੋ ਕਿ ਅਕਸਰ ਇੱਕ ਥਰਡ ਪਾਰਟੀ ਹੁੰਦੀ ਹੈ ਤੇ ਇਹ ਜਿਹੜੀ ਰਿਕਵਰੀ ਏਜੰਸੀ ਹੁੰਦੀ ਹੈ ਇਹ ਕੁਝ ਨਾ ਕੁਝ ਪਰਸੈਂਟੇਜ ਚਾਰਜ ਕਰਦੀ ਹੈ ਉਸ ਲੋਨ ਨੂੰ ਰਿਕਵਰ ਕਰਨ ਦਾ ਤੇ ਜਿਹੜਾ ਕਮਿਸ਼ਨ ਹੁੰਦਾ ਹੈ ਇਹ ਅਪ ਟੂ 50% ਤੱਕ ਜਾ ਸਕਦਾ ਹੁਣ ਇਸ ਤੋਂ ਬਾਅਦ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਉਹ ਹਰ ਤੀਜੇ ਚੌਥੇ ਦਿਨ ਤੁਹਾਡੇ ਘਰ ਵਿਜ਼ਿਟ ਕਰਨਾ ਸ਼ੁਰੂ ਕਰ ਦੇਣਗੇ ਤੇ ਇਹ ਵਾਲਾ ਪ੍ਰੋਸੈਸ ਅਗਲੇ 3-4 ਮਹੀਨੇ ਤੱਕ ਇਦਾਂ ਹੀ ਚੱਲਦਾ ਹੈ ਹੁਣ ਇਦਾਂ ਦੇ ਕੇਸ ਦੇ ਵਿੱਚ ਜਿਹੜੇ ਰਿਕਵਰੀ ਏਜੰਟਸ ਹੁੰਦੇ ਆ ਨਾ ਉਹ ਬੜੇ ਤੁਹਾਨੂੰ ਡਰਾਉਣ ਧਮਕਾਉਣ ਵਾਲੇ ਕੰਮ ਵੀ ਕਰਦੇ ਆ ਵੀ ਜੇਕਰ ਤੁਸੀਂ ਲੋਨ ਨਹੀਂ ਭਰਿਆ ਤੁਹਾਨੂੰ ਜੇਲ੍ਹ ਹੋ ਜਾਏਗੀ ਜੁਰਮਾਨਾ ਹੋ ਜਾਏਗਾ ਬੈਂਕ ਤੁਹਾਡੇ ਤੇ ਅਲੱਗ-ਅਲੱਗ ਤਰੀਕੇ ਤੇ 10 ਕੇਸ ਕਰ ਦੇਗਾ ਪਰ ਇਦਾਂ ਦਾ ਕੁਝ ਨਹੀਂ ਆ ਪਰ ਇਹ ਤੇ ਇਹ ਜਾਨਣਾ ਵੀ ਜ਼ਰੂਰੀ ਹੈ ਵੀ ਅਸਲ 'ਚ ਬੈਂਕ ਕਰ ਕੀ ਸਕਦਾ ਹੈ ਬੈਂਕ ਮੈਕਸਿਮਮ ਤੁਹਾਡੇ ਤੇ 3 ਕੇਸ ਲਗਾਏਗਾ ਪਹਿਲਾ ਤਾਂ ਹੈ ਸੈਕਸ਼ਨ 138 ਇਹ ਚੈੱਕ ਬਾਉਂਸ ਦੇ ਰਿਲੇਟਡ ਹੈ ਮਤਲਬ ਜਦੋਂ ਤੁਸੀਂ ਲੋਨ ਲਿਆ ਸੀ ਤਾਂ ਬੈਂਕ ਨੇ ਤੁਹਾਡੇ ਤੋਂ ਇੱਕ ਬਲੈਂਕ ਚੈੱਕ ਸਾਈਨ ਕਰਵਾਇਆ ਹੋਗਾ ਜਦੋਂ ਤੁਸੀਂ ਆਪਣੀ ਕਿਸ਼ਤ ਲੇਟ ਕੀਤੀ ਬੈਂਕ ਨੇ ਉਹ ਚ ਤੇ ਇਹੇ ਸਾਰੀਆਂ ਚੀਜ਼ਾਂ ਸੈਕਸ਼ਨ 138 ਦੇ ਅੰਡਰ ਆਉਂਦੀਆਂ ਨੇ ਇਹਦੇ ਵਿੱਚ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਆ ਇਸ ਤੋਂ ਬਾਅਦ ਆਉਂਦਾ ਸੈਕਸ਼ਨ 25 ਆਫ ਪੇਮੈਂਟ ਐਂਡ ਸੈਟਲਮੈਂਟ ਐਕਟ ਹੁਣ ਅੱਜਕੱਲ ਤੁਸੀਂ ਦੇਖਿਆ ਹੋਗਾ ਵੀ ਜ਼ਿਆਦਾਤਰ ਲੋਕ ਨਾ ਡਿਜੀਟਲੀ ਲੋਨ ਲੈ ਰਹੇ ਆ ਤਾਂ ਇਸ ਕੇਸ ਦੇ ਵਿੱਚ ਚੈੱਕ ਦੀ ਜਗ੍ਹਾ ਤੁਸੀਂ ਇੱਕ ਐਨਏਸੀਐਚ ਸਾਈਨ ਕਰਦੇ ਹੋ ਤੇ ਇੱਥੇ ਪੇਮੈਂਟ ਐਂਡ ਸੈਟਲਮੈਂਟ ਐਕਟ ਦਾ ਸੈਕਸ਼ਨ 25 ਲਾਗੂ ਹੋ ਜਾਂਦਾ ਹੈ ਇਹਦੇ ਵਿੱਚ ਵੀ ਮੈਕਸਿਮਮ 2 ਸਾਲ ਤੱਕ ਦੀ ਸਜ਼ਾ ਹੁੰਦੀ ਆ ਤੇ ਤੀਜਾ ਹੈ ਸੈਕਸ਼ਨ 402 ਇਹ ਬੇਸਿਕਲੀ ਚੀਟਿੰਗ ਯਾਨੀ ਕਿ ਧੋਖਾਧੜੀ ਦੇ ਰਿਲੇਟਡ ਹੁੰਦਾ ਹੈ ਮਤਲਬ ਕਿ ਜੇਕਰ ਤੁਸੀਂ ਲੋਨ ਲੈਣ ਲਈ ਕੋਈ ਝੂਠ ਬੋਲਿਆ ਜਾਂ ਕੋਈ ਗਲਤ ਜਾਂ ਨਕਲੀ ਡਾਕੂਮੈਂਟ ਦਿੱਤਾ ਜਿਵੇਂ ਆਧਾਰ ਕਾਰਡ ਸੈਲਰੀ ਸਲਿੱਪ ਵਗੈਰਾ ਤਾਂ ਉੱਥੇ ਫਿਰ ਧੋਖਾਧੜੀ ਦਾ ਇਲਜ਼ਾਮ ਲੱਗਦਾ ਹੈ ਸੈਕਸ਼ਨ 420 ਦੇ ਅਕੋਰਡਿੰਗ ਬਟ ਜੇਕਰ ਤੁਸੀਂ ਐਦਾਂ ਦਾ ਕੁਝ ਨਹੀਂ ਕੀਤਾ ਤਾਂ ਇਹ ਸੈਕਸ਼ਨ ਤੁਹਾਡੇ ਤੇ ਨਹੀਂ ਲੱਗੇਗਾ ਹੁਣ ਜਨਰਲੀ ਜਿਹੜੇ ਬੈਂਕ ਹੁੰਦੇ ਹਨ ਉਹ ਇਨੇ ਹਾਰਸ਼ ਸਟੈਪ ਲੈਂਦੇ ਨਹੀਂ ਹੈ ਉਹ ਜ਼ਿਆਦਾਤਰ ਸੈਟਲਮੈਂਟ ਕਰਨ ਦੇ ਵਿੱਚ ਇੰਟਰਸਟਡ ਹੁੰਦੇ ਆ ਸੈਟਲਮੈਂਟ ਦਾ ਮਤਲਬ ਪਤਾ ਨਾ ਚਲੋ ਵੀ ਦੱਸ ਹੀ ਦੇਣਾ ਸੈਟਲਮੈਂਟ ਦਾ ਤਾਨੂੰ 10000 ਦਾ ਵਿਆਜ ਮਾਫ ਕਰ ਦਿੰਦੇ ਆ ਹੁਣ ਤੁਸੀਂ 120000 ਦੀ ਜਗ੍ਹਾ 'ਚ 110000 ਹੀ ਦੇ ਦਿਓ ਫਿਰ ਤੁਸੀਂ ਕਹੋਗੇ ਯਾਰ ਇੰਨੇ ਪੈਸੇ ਤਾਂ ਹੈ ਨਹੀਂ ਆ ਫਿਰ ਬੈਂਕ ਤੁਹਾਨੂੰ ਕਹਿੰਦਾ ਤੁਸੀਂ ਵਿਆਜ ਛੱਡੋ ਕੱਲਾ ਮੂਲ ਹੀ ਮੋੜ ਦਿਓ ਸਾਡਾ 1 ਲੱਖ ਰੁਪਏ ਹੀ ਦੇ ਦਿਓ ਤੁਸੀਂ ਫਿਰ ਕਹਿੰਦੇ ਹੋ ਵੀ ਇੰਨੇ ਪੈਸੇ ਨਹੀਂ ਆ ਫਿਰ ਐਦਾਂ ਕਰਦੇ ਕਰਦੇ ਨਾ ਬੈਂਕ ਕਾਫੀ ਥੱਲੇ ਆ ਜਾਂਦਾ ਮਤਲਬ ਉਹ ਕਿਸੇ ਵੀ ਅਮਾਉਂਟ ਤੇ ਆ ਸਕਦਾ ਹੋ ਸਕਦਾ ਐਂਡ ਤੇ ਆ ਕੇ ਉਹ ਤੁਹਾਨੂੰ ਕਹਿਣ ਵੀ 1 ਲੱਖ 65000 ਹੀ ਦੇ ਦਿਓ ਮਤਲਬ ਕੁਝ ਤਾਂ ਦਿਓ ਸੋ ਐਦਾਂ ਚੱਲਦਾ ਸੈਟਲਮੈਂਟ ਵਾਲਾ ਪ੍ਰੋਸੈਸ ਬਟ ਇੱਕ ਚੀਜ਼ ਦਾ ਖਿਆਲ ਰੱਖਿਓ ਇਹ ਜਿਹੜੀ ਸੈਟਲਮੈਂਟ ਹੈ ਨਾ ਇਹ ਤੁਹਾਡੀ ਕ੍ਰੈਡਿਟ ਰਿਪੋਰਟ ਦੇ ਵਿੱਚ ਸ਼ੋ ਹੋਏਗੀ ਤੁਸੀਂ ਇਹ ਮੰਨ ਕੇ ਚੱਲੋ ਵੀ ਅਗਲੇ 8-10 ਸਾਲਾਂ ਤੱਕ ਤੁਹਾਨੂੰ ਕੋਈ ਹੋਰ ਲੋਨ ਜਾਂ ਕ੍ਰੈਡਿਟ ਕਾਰਡ ਤਾਂ ਮਿਲਣੇ ਤੁਰ ਗਿਆ ਸਿਕਿਉਰਡ ਲੋਨ ਦਾ ਮਤਲਬ ਹੈ ਵੀ ਲੋਨ ਅਗੇਂਸਟ ਸਮਥਿੰਗ ਮਤਲਬ ਬੈਂਕ ਕੋਲ ਇਤੋਂ ਅੱਡੀ ਕੋਈ ਸਿਕਿਉਰਟੀ ਹੈ ਕਾਰ ਗੱਡੀ ਜੁਐਲਰੀ ਮਤਲਬ ਕੁਛ ਨਾ ਕੁਛ ਤਾਂ ਹੈ ਤਾਂ ਇਸ ਕੇਸ ਦੇ ਵਿੱਚ ਬੈਂਕ ਇੰਨਾ ਡੈਸਪਰੇਟ ਨਹੀਂ ਹੁੰਦਾ ਜਿੰਨਾ ਅਨਸਿਕਿਉਰਡ ਲੋਨ ਦੇ ਕੇਸ ਦੇ ਵਿੱਚ ਹੁੰਦਾ ਉਹਨਾਂ ਨੂੰ ਪਤਾ ਹੈ ਵੀ ਜੇ ਨਾ ਵੀ ਐਟ ਦਾ ਐਂਡ ਕੁਝ ਬਣਿਆ ਤਾਂ ਜਿਹੜਾ ਐਸੈਟ ਆ ਉਹਨੂੰ ਵੇਚ ਕੇ ਆਪਦੇ ਪੈਸੇ ਪੂਰੇ ਕਰ ਲੈਣਗੇ ਸਿਕਿਉਰਡ ਲੋਨ ਦੇ ਵਿੱਚ ਨਾ ਸਰਫਾਈਸੀ ਐਕਟ ਆ ਜਾਂਦਾ ਹੈ ਜਿਹੜਾ ਕਿ ਬੈਂਕ ਨੂੰ ਪਾਵਰ ਦਿੰਦਾ ਹੈ ਕਿ ਉਹ ਬੋਰਰਰ ਦੇ ਅਗੇਂਸਟ ਐਕਸ਼ਨ ਲੈ ਸਕਦੇ ਆ ਹੁਣ ਇੱਥੇ ਵੀ 90 ਦਿਨ ਤੋਂ ਪਹਿਲਾਂ ਵਾਲਾ ਜਿਹੜਾ ਪ੍ਰੋਸੈਸ ਤੇ 90 ਦਿਨ ਤੋਂ ਬਾਅਦ ਬੈਂਕ ਇੱਕ ਪੋਜੈਸ਼ਨ ਨੋਟਿਸ ਭੇਜਦਾ ਹੈ ਮਤਲਬ ਕਿ ਜੇਕਰ ਹੋਮ ਲੋਨ ਹੈ ਤਾਂ ਬੈਂਕ ਤੁਹਾਡੇ ਘਰ ਤੇ ਇੱਕ ਪੋਜੈਸ਼ਨ ਦਾ ਨੋਟਿਸ ਲਗਾ ਸਕਦਾ ਹੈ ਹੁਣ ਤੁਸੀਂ ਕਹੋਗੇ ਵੀ ਯਾਰ ਇੰਨੀ ਜਲਦੀ ਐ ਕਿਵੇਂ ਕੋਈ ਸਾਡਾ ਘਰ ਦਾ ਬਲੂਗਾ ਵੀ ਮੈਂ ਕਿਸ਼ਤ ਭਰਨ ਦੀ ਕੋਸ਼ਿਸ਼ ਕਰਤਾ ਰਿਹਾ ਤੇ ਕੋਰਟ ਵੀ ਇੰਨੀ ਜਲਦੀ ਪੋਜੈਸ਼ਨ ਲੈ ਕੇ ਆਕਸ਼ਨ ਦੀ ਪਰਮਿਸ਼ਨ ਕਿਵੇਂ ਦੇ ਸਕਦਾ ਹੁਣ ਸੱਚ ਦੱਸਾਂ ਤਾਂ ਬੈਂਕ ਨੂੰ ਵੀ ਕੋਈ ਸ਼ੌਂਕ ਨਹੀਂ ਹੁੰਦਾ ਵੀ ਉਹ ਤੁਹਾਡੇ ਘਰ ਦੀ ਬੋਲੀ ਲਾਉਣ ਉਹ ਤਾਂ ਖੁਦ ਚਾਹੁੰਦੇ ਆ ਵੀ ਤੁਸੀਂ ਆਪਦਾ ਲੋਨ ਭਰੋ ਤੇ ਆਪਦੇ ਘਰ ਦੇ ਪੇਪਰ ਲੈ ਜਾਓ ਯਾਦ ਰੱਖਿਓ ਬੈਂਕ ਕਿਨਾਂ ਸਿਕਿਉਰਡ ਲੋਨ ਦੇ ਵਿੱਚ ਇੰਨੇ ਡੈਸਪਰੇਟ ਨਹੀਂ ਹੁੰਦੇ ਈਵਨ ਉਹ ਤੁਹਾਨੂੰ ਸੈਕਲਮੈਂਟ ਵੀ ਆਫਰ ਕਰਦੇ ਆ ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਇੱਕ ਪਾਰਟਿਕੂਲਰ ਅਮਾਉਂਟ ਤੋਂ ਥੱਲੇ ਉਹ ਬਿਲਕੁਲ ਨਹੀਂ ਮੰਨਣਗੇ ਮੋਸਟਲੀ ਜਿਹੜੇ ਬੈਂਕ ਵਾਲੇ ਆ ਉਹ ਤੁਹਾਡਾ ਵਿਆਜ ਜਾਂ ਫਿਰ ਜਿਹੜੀ ਪੈਨਲਟੀ ਲੱਗੀ ਹੋਈ ਆ ਐਦਾਂ ਦੇ ਚਾਰਜੇਸ ਨੂੰ ਉਹ ਮਾਫ ਕਰਨ ਦੀ ਝੰਮਨ ਸਕਦੇ ਆ ਬਟ ਜਿਹੜਾ ਮੂਲ ਹੈ ਮਤਲਬ ਕਿ ਜਿਹੜਾ ਪ੍ਰਿੰਸੀਪਲ ਹੈ ਉਹ ਉਹ 100% ਹੀ ਰਿਕਵਰ ਕਰਨਗੇ ਉਹਦੇ 'ਚ ਕੋਈ ਡਿਸਕਾਊਂਟ ਨਹੀਂ ਮਿਲੇਗਾ ਕਿਉਂਕਿ ਬੈਂਕ ਨੂੰ ਪਤਾ ਵੀ ਤੁਹਾਡੇ ਕੋਲ ਐਸੈਟ ਹੈਗਾ ਵੀ ਜੇਕਰ ਕੱਲ ਨੂੰ ਤੁਸੀਂ ਕੁਝ ਵੀ ਕਰਦੇ ਹੋ ਯਾਨੀ ਕਿ ਲੋਨ ਨਹੀਂ ਭਰਦੇ ਤਾਂ ਉਹ ਐਸੈਟ ਵੇਚ ਕੇ ਆਪਣੇ ਪੈਸੇ ਰਿਕਵਰ ਕਰ ਹੀ ਲੈਣਗੇ ਸੋ ਬੇਸਿਕਲੀ ਇਹ ਪੂਰਾ ਪ੍ਰੋਸੈਸ ਹੁੰਦਾ ਲੋਨ ਡਿਫਾਲਟ ਤੇ ਰਿਕਵਰੀ ਦਾ ਇਹਦੇ ਵਿੱਚ ਤੁਹਾਡਾ ਕੋਈ ਵੀ ਸਵਾਲ ਜਵਾਬ ਹੈ ਜਾਂ ਕੋਈ ਡਾਊਟ ਹੈ ਤਾਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਜਵਾਬ ਤੁਹਾਨੂੰ ਜਰੂਰ ਮਿਲੇ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਟਿਲ ਥੈਂਕ ਯੂ